ਡੇਲੀ ਰਾਬਤਾ ਟੀਵੀ ਅਤੇ Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਮੋਹਾਲੀ ਫਤਿਹਗੜ੍ਹ ਸਾਹਿਬ ਏਰੀਏ ਦੇ ਵਿੱਚ ਜ਼ਮੀਨ ਜਾਇਦਾਦ ਦੇ ਬਹੁਤ ਸਾਰੇ ਝਗੜੇ ਸਾਹਮਣੇ ਆ ਰਹੇ ਨੇ। ਕਈ ਵਾਰ ਇਹ ਪਤਾ ਨਹੀਂ ਲੱਗਦਾ ਕਿ ਨੁਕਸ ਕਿਹਦਾ, ਮਾਮਲਾ ਅਦਾਲਤਾਂ ਦੇ ਵਿੱਚ ਵੀ ਪਹੁੰਚਦਾ। ਇਹ ਮਾਮਲਾ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਸ਼ਿਆਮ ਸੁੰਦਰ ਵਧਵਾ ਦਾ ਮਾਮਲਾ ਹੈ। ਉਹਨਾਂ ਦਾ ਕਹਿਣਾ ਹੈ ਕਿ ਓਮ ਪ੍ਰਕਾਸ਼ ਨਾਂ ਦੇ ਬੰਦੇ ਨਾਲ ਬੰਦੇ ਨੇ ਉਸ ਨਾਲ ਠੱਗੀ ਮਾਰੀ ਹੈ, ਜਦ ਕਿ ਓਮ ਪ੍ਰਕਾਸ਼ ਦਾ ਕਹਿਣਾ ਹੈ ਕਿ ਵਧਵਾ ਨੇ ਮੇਰੇ ਨਾਲ ਠੱਗੀ ਮਾਰੀ ਆ। ਪਹਿਲਾਂ ਅ, ਓਮ ਪ੍ਰਕਾਸ਼ ਨੇ ਆਪਣੀ ਸਾਰੀ ਗੱਲ ਰੱਖੀ ਸੀ ਮੀਡੀਆ ਦੇ ਉੱਤੇ ਤੇ ਨਾਲ ਸਾਡੇ ਚੈਨਲ ਤੇ ਵੀ ਉਸ ਦੀ ਗੱਲ ਚਲਾਈ ਸੀ। ਹੁਣ ਵਧਵਾ ਨੇ ਆਪਣਾ ਪੱਖ ਰੱਖਿਆ। ਵਧਵਾ ਨੇ ਕਿਹਾ ਕਿ ਮੇਰੇ ਨਾਲ ਧੋਖਾਧੜੀ ਹੋਈ ਆ, ਉਹਨੂੰ ਓਮ ਪ੍ਰਕਾਸ਼ ਨੂੰ ਨਟਵਰ ਲਾਲ ਤੱਕ ਕਹਿ ਦਿੱਤਾ, ਜਦ ਕਿ ਓਮ ਪ੍ਰਕਾਸ਼ ਦਾ ਕਹਿਣਾ ਕਿ ਸੱਚ ਮੇਰੇ ਪੱਲੇ ਆ। ਸੋ ਅਦਾਲਤਾਂ ਦੇ ਵਿੱਚ ਕੇਸ ਲੰਮਾ ਸਮਾਂ ਚੱਲਦੇ ਨੇ, ਜਿਸ ਕਾਰਨ ਲੋਕਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਸੱਚ ਕਿਹਦੇ ਪੱਲੇ ਆ। ਸੋ ਜ਼ਮੀਨਾਂ ਜਾਇਦਾਦਾਂ ਦੇ ਜਿਹੜੇ ਹੈਗੇ ਰੇਟ ਜ਼ਿਆਦਾ ਮਹਿੰਗੇ ਹੋ ਰਹੇ ਨੇ, ਜਿਸ ਕਾਰਨ ਇਹ ਜਿਹੜੇ ਵਿਵਾਦ ਲਗਾਤਾਰ ਵੱਧਦੇ ਜਾ ਰਹੇ ਨੇ। ਸ਼ਾਮ ਸੁੰਦਰ ਵਧਵਾ ਨੇ ਕੀ ਕਿਹਾ, ਉਹ ਤੁਸੀਂ ਸੁਣ ਲਵੋ। ਨਾਲ ਅ, ਜੋ ਐਸਸੀ ਰਿਜ਼ਰਵ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਉਹਦੇ ਬਾਰੇ ਉਹਦੇ ਪ੍ਰਧਾਨ ਜਿਹੜੇ ਆਗੂ ਨੇ, ਉਹ ਵੀ ਇਸ ਮਾਮਲੇ ਤੇ ਆਪਣਾ ਪੱਖ ਰੱਖ ਰਹੇ ਨੇ। ਪੂਰੀ ਗੱਲ ਸੁਣੋ ਤੇ ਨਾਲ ਤੁਹਾਨੂੰ ਉਸ ਤੋਂ ਬਾਅਦ ਓਮ ਪ੍ਰਕਾਸ਼ ਦਾ ਪੱਖ ਵੀ ਸੁਣਾਵਾਂਗੇ।
ਮੇਰਾ ਨਾਮ ਸ਼ਾਮ ਸੁੰਦਰ ਵਧਵਾ ਹੈ ਜੀ। ਮੈਂ ਰਾਜਪੁਰੇ ਵਾਸੀ ਦਾ ਰਹਿਣ ਵਾਲਾ ਹਾਂ। ਮੇਰਾ ਪਿੰਡ ਪਿੱਛੋਂ ਮਾਨਕਪੁਰ ਖੇੜਾ ਹੈਗਾ। ਤਾਂ ਅੱਜ ਤੋਂ ਕੋਈ ਪੰਜ ਸੱਤ ਦਿਨ ਪਹਿਲਾਂ ਇਸੇ ਹੀ ਸਟੇਜ ਦੇ ਉੱਤੇ ਬੈਠ ਕੇ ਓਮ ਪ੍ਰਕਾਸ਼ ਸੱਚਦੇਵਾ, ਜੋ ਕਿ ਇੱਕ ਮੀਡੀਆ ਦੇ ਰਾਹੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ, ਜਿਹਨੇ ਇਲਜ਼ਾਮ ਲਾਏ ਸੀ ਕਿ ਸ਼ਾਮ ਸੁੰਦਰ ਵਧਵਾ ਇੱਕ ਵੱਡਾ ਬਹੁਤ ਵੱਡਾ ਭੂ ਮਾਫੀਆ ਹੈ ਤੇ ਪੁਲਿਸ ਮੇਰੇ ਨਾਲ ਧੱਕਾ ਕਰ ਰਹੀ ਹੈ, ਉਹ ਸਰਾਸਰ ਜਿਹੜਾ ਹੈ ਝੂਠ ਬੋਲ ਕੇ ਗਿਆ ਹੈਗਾ, ਕਿਉਂਕਿ ਉਹ ਬਹੁਤ ਵੱਡਾ ਜਿਹੜਾ ਹੈ, ਜਿਵੇਂ ਕਹਿੰਦੇ ਨੇ ਠੱਗ, ਨਟਵਰ ਲਾਲ, ਬਹਿਰੂਪਿਆ, ਈਵਨ ਤੱਕ ਜਿੰਨੇ ਵੀ ਆਪਾਂ ਨਾਮ ਲਈਏ ਡਿਸਕ੍ਰਿਮੀਨੇਸ਼ਨ ਕਮ ਹੋਣਗੇ, ਪਰ ਉਹ ਇਹਦੀ ਜਿਹੜੀ ਸੱਚਾਈ ਹੈ ਮੈਂ ਉਹ ਤੁਹਾਡੇ ਸਾਹਮਣੇ ਦੱਸਾਂਗਾ ਕਿ ਹਕੀਕਤ ਕਿਆ ਹੈ। ਇਹਦੇ ਇੱਕੀ ਚਾਰ ਦੋ ਹਜ਼ਾਰ ਤੇਈ ਨੂੰ ਮੇਰੇ ਨਾਲ ਇੱਕ ਐਗਰੀਮੈਂਟ ਸਾਈਨ ਕੀਤਾ ਬਿਆਨੇ ਦਾ, ਤੀਹ ਕਨਾਲ ਤੇ ਪੰਜ ਵਿਸਵੇ ਦਾ। ਉਹਦੇ ਵਿੱਚ ਅੱਸੀ ਲੱਖ ਰੁਪਈਆ ਇਹਨੇ ਜਿਹੜਾ ਹੈ ਮੇਰੇ ਤੋਂ ਰਿਸੀਵ ਕੀਤਾ। ਇਹਦੇ ਵਿੱਚ ਕੀ ਸੀਗਾ? ਇਹਦੇ ਨਾਮ ਜ਼ਮੀਨ ਸੀਗੀ, ਇਹਦੀ ਘਰ ਵਾਲੇ ਦੇ ਨਾਮ ਸੀਗੀ, ਇਹਦੀ ਭੈਣ ਦੇ ਨਾਮ ਸੀਗੀ। ਤਿੰਨਾਂ ਨੇ ਮੇਰੇ ਨਾਲ ਐਗਰੀਮੈਂਟ ਸਾਈਨ ਕੀਤਾ। ਐਗਰੀਮੈਂਟ ਸਾਈਨ ਹੋਣ ਤੋਂ ਬਾਅਦ ਚੌਵੀ ਦਸ ਤੇਈ ਦੀ ਜਿਹੜੀ ਹੈ ਰਜਿਸਟਰੀ ਡੇਟ ਤੈਅ ਕੀਤੀ ਗਈ। ਇਹਦਾ ਇੱਕ ਮਹੀਨੇ ਬਾਅਦ ਮੇਰੇ ਕੋਲ ਫੋਨ ਆਇਆ, ਕਹਿੰਦਾ ਸ਼ਾਮ ਜੀ ਕਿ ਤੁਸੀਂ ਇਹ ਜਿਹੜੀ ਜ਼ਮੀਨ ਵੇਚਣੀ ਹੈ, ਤੁਹਾਨੂੰ ਜ਼ਮੀਨ ਦੇ ਪੈਸੇ ਵੱਧ ਮਿਲ ਜਾਣਗੇ। ਮੈਂ ਕਿਹਾ ਵੀ ਮੈਂ ਜ਼ਮੀਨ ਨਹੀਂ ਵੇਚਣੀ ਹੈ, ਮੈਂ ਰੱਖਣੀ ਹੈ। ਤਾਂ ਇਹਦੇ ਮਨ ਦੇ ਵਿੱਚ ਬੇਈਮਾਨੀ ਲਾਲਚ ਆ ਗਈ। ਤਾਂ ਇਹਨੇ ਕੀ ਕੀਤਾ, ਡੇਢ ਮਹੀਨੇ ਬਾਅਦ ਸੱਤ ਛੇ ਤੇਈ ਨੂੰ ਮੈਨੂੰ ਲੀਗਲ ਨੋਟਿਸ ਭੇਜਤਾ ਕਿ ਮੇਰੇ ਕੋਲ ਬਿਆਨੇ ਦੀ ਰਕਮ ਪੂਰੀ ਨਹੀਂ ਦਿੱਤੀ, ਤੁਸੀਂ ਜਿਹੜਾ ਹੈ ਮੇਰੇ ਤੋਂ ਗੁੱਡ ਫੇਥ ਤੇ ਬਿਆਨਾ ਸਾਈਨ ਕਰਾ ਲਿਆ, ਪੇਮੈਂਟ ਦਿਓ, ਨਹੀਂ ਤਾਂ ਇਹ ਤੁਹਾਡੇ ਜਿਹੜਾ ਹੈ ਜਿਹੜੀ ਹੈ ਬਿਆਨਾ ਰੱਦ ਕਰ ਦਿੱਤਾ ਜਾਵੇਗਾ। ਤਾਂ ਇਹ ਜਦੋਂ ਸੁਣਿਆ ਮੈਨੂੰ ਬਹੁਤ ਹਾਰਟ ਹੋਇਆ, ਮੇਰੇ ਜਿਹੜਾ ਹੈ ਜ਼ਮੀਨ ਜਿਹੜੀ ਹੈ ਪੈਰਾਂ ਹੇਠੋਂ ਖਿਸਕ ਗਈ। ਤਾਂ ਅਸੀਂ ਜਿਹੜਾ ਹੈ ਬਹੁਤ ਘਬਰਾ ਗਏ, ਮੇਰੀ ਮਿਸਿਜ ਵੀ ਔਰ ਅਸੀਂ ਵੀ। ਤਾਂ ਅਸੀਂ ਜਦੋਂ ਇਹਦੇ ਕੋਲ ਗਏ, ਪੰਜ ਬੰਦੇ ਇਕੱਠੇ ਹੋ ਗਏ ਦੂਜੇ ਦਿਨ, ਤਾਂ ਇਹ ਆਪਣੇ ਘਰ ਮੌਜੂਦ ਸੀਗਾ। ਇਹਦੀ ਘਰ ਵਾਲੀ ਕਹਿੰਦੀ ਜੀ ਉਹ ਹਲੇ ਬਿਮਾਰ ਹੈ, ਤੁਹਾਨੂੰ ਨਹੀਂ ਮਿਲੇਗਾ। ਔਰ ਸ਼ਾਮ ਨੂੰ ਮੈਸੇਜ ਕਰਦਾ ਹੈਗਾ, ਕਹਿੰਦਾ ਤੁਹਾਡੀ ਹਿੰਮਤ ਕਿਵੇਂ ਹੋ ਗਈ, ਮੇਰੇ ਬਗੈਰ ਪੁੱਛੇ ਮੇਰੇ ਘਰ ਤੁਸੀਂ ਕਿਵੇਂ ਆ ਗਏ? ਤਾਂ ਇੱਦੇ ਤੱਕ ਇਹ ਜਿਹੜਾ ਧਮਕੀਆਂ ਦੇਣ ਲੱਗ ਪਿਆ। ਤਾਂ ਜਦੋਂ ਅਸੀਂ ਤੰਗ ਪਰੇਸ਼ਾਨ ਹੋ ਗਏ ਤਾਂ ਇਹਦੇ ਜਿਹੜਾ ਅਸੀਂ ਪੁਲਿਸ ਕੰਪਲੇਂਟ ਕੀਤੀ, ਕਿਉਂਕਿ ਇਹਦਾ ਜਿਹੜਾ ਹੈ ਸਿੱਧੀ ਮਨਸ਼ਾ ਸੀਗੀ ਕਿ ਰਜਿਸਟਰੀ ਤੋਂ ਪਹਿਲਾਂ ਹੀ ਇਹ ਰਕਮ ਜਿਹੜੀ ਹੈ ਸੱਤਰ ਲੱਖ ਰੁਪਏ ਹੜੱਪਣ ਦੇ ਉਹਦੇ ਵਿੱਚ ਸੀਗਾ। ਤਾਂ ਉਹਦੀ ਜਿਹੜੀ ਹੈ ਇਹਦੀ ਜਦੋਂ ਐਫ ਆਈ ਆਰ ਹੋ ਗਈ, ਤਾਂ ਜਦੋਂ ਇਹ ਕੋਰਟ ਦੇ ਵਿੱਚ ਐਂਟੀਸੈਪਟਿਕ ਬੇਲ ਲੈਣ ਵਾਸਤੇ ਗਿਆ ਤਾਂ ਕੋਰਟ ਦੇ ਵਿੱਚ ਜਾ ਕੇ ਕਹਿੰਦਾ ਜੀ ਮੈਂ ਅੱਸੀ ਲੱਖ ਮੇਰੇ ਕੋਲ ਆਇਆ ਹੋਇਆ ਹੈ। ਉਹ ਇਹਦਾ ਜਿਹੜਾ ਹੈ ਤੁਹਾਨੂੰ ਮੈਂ ਦਿਖਾਉਣ ਲੱਗਿਆ, ਉਹਦੇ ਵਿੱਚ ਇਹਨੇ ਐਕਸੈਪਟ ਕੀਤਾ।
ਤੇ ਪੈਸੇ ਨਕਦ ਦਿੱਤੇ ਸੀ?
ਇਹਦੇ ਚੈੱਕ ਵੀ ਸੀਗਾ ਤੇ ਨਗਦ ਵੀ, ਦੋਨੇ ਸੀਗੇ। ਇਹ ਫਿਰ ਕੋਰਟ 'ਚ ਜਾ ਕੇ ਇਹਨੇ ਆ ਕੇ ਬਿਆਨ ਦਿੱਤੇ ਕਿ ਮੇਰੇ ਕੋਲ ਅੱਸੀ ਲੱਖ ਰੁਪਏ ਆਇਆ ਵਾ ਹੈਗਾ ਤੇ ਮੈਂ ਕਿਹਾ ਜੱਜ ਸਾਹਿਬ ਨੂੰ ਵੀ ਅਸੀਂ ਰਜਿਸਟਰੀ ਕਰਾਉਣੀ ਹੈ, ਤਾਂ ਇਹ ਕਹਿਣ ਲੱਗਿਆ ਅਸੀਂ ਸਮਝੌਤਾ ਕਰਨ ਵਾਸਤੇ ਤਿਆਰ ਹਾਂ। ਤਾਂ ਉੱਥੇ ਤਿੰਨ ਵਾਰੀ ਜਿਹੜੀ ਹੈ ਸਾਡੀ ਮੀਡੀਏਸ਼ਨ ਦੇ ਵਿੱਚ ਜਿਹੜੀ ਹੈ ਤਰੀਕਾਂ ਪਈਆਂ, ਤਿੰਨੋਂ ਵਾਰੀ ਮੈਂ ਕਿਹਾ ਵੀ ਅਸੀਂ ਰਜਿਸਟਰੀ ਕਰਾਉਣ ਵਾਸਤੇ ਤਿਆਰ ਹਾਂ, ਤਾਂ ਇਹ ਤਿੰਨੋਂ ਵਾਰੀ ਜਿਹੜਾ ਹੈ ਉਸ ਚੀਜ਼ ਤੋਂ ਮੁੱਕਰ ਗਿਆ, ਕਹਿੰਦਾ ਮੈਂ ਰਜਿਸਟਰੀ ਨਹੀਂ ਕਰਾਉਣੀ ਕਿ ਜ਼ਮੀਨ ਦਾ ਰੇਟ ਵੱਧ ਚੁੱਕਿਆ ਹੈ। ਤਾਂ ਇਹ ਜਿਹੜਾ ਕਹਿੰਦਾ ਹੈਗਾ ਕਿ ਇਹ ਮੇਰਾ ਜਿਹੜਾ ਸਿਵਲ ਮੈਟਰ ਸੀਗਾ, ਇਹ ਸਿਵਲ ਮੈਟਰ ਇਸ ਕਰਕੇ ਨਹੀਂ ਸੀਗਾ ਕਿਉਂਕਿ ਇਹ ਸੱਤਰ ਲੱਖ ਰੁਪਏ ਦੀ ਠੱਗੀ ਮਾਰਨਾ ਚਾਹੁੰਦਾ ਸੀਗਾ ਔਰ ਉਸ ਤੋਂ ਬਾਅਦ ਮੈਨੂੰ ਇਹ ਧਮਕੀਆਂ ਦਿੰਦਾ ਸੀਗਾ ਕਿ ਤੇਰੇ ਤੇ ਝੂਠੇ ਪਰਚੇ ਪਵਾ ਦਾਂਗਾ ਔਰ ਤੇਰੇ ਅੱਸੀ ਲੱਖ ਤੇਰੇ ਉੱਤੇ ਹੀ ਲਵਾ ਦਾਂਗਾ, ਜਿਸ ਦੇ ਕਾਰਨ ਇਹਦੇ ਜਿਹੜਾ ਹੈ ਕ੍ਰਿਮੀਨਲ ਪਰਚਾ ਜਿਹੜਾ ਹੈ ਐਫ ਆਈ ਆਰ ਪੰਤਾਲੀ ਛੇ ਛੇ ਚੌਵੀ ਦੇ ਵਿੱਚ ਇਹਦੇ ਖਿਲਾਫ ਦਰਜ ਹੋਈ, ਜਿਹਦੇ 'ਚ ਧਾਰਾ ਲੱਗੀਆਂ ਨੇ ਜੋ ਇਹਦੇ ਬਣਦੀਆਂ ਸੀਗੀਆਂ। ਇਹ ਜਿਹੜਾ ਕਹਿੰਦਾ ਇਹ ਸਿਵਲ ਸੂਟ ਵੱਖਰਾ, ਸਿਵਲ ਸੂਟ ਪੈ ਗਿਆ ਕਿਉਂਕਿ ਇਸ ਤੇ ਜਿਹੜਾ ਸੱਤਰ ਲੱਖ ਦੀ ਠੱਗੀ ਦਾ ਜਿਹੜਾ ਸੀਗਾ, ਉਸ ਕਰਕੇ ਜਿਹੜਾ ਇਹ ਫੌਜਦਾਰੀ ਕੇਸ ਬਣਿਆ ਹੈ। ਜਦ ਕਿ ਇਹ ਹਰ ਜਗ੍ਹਾ ਇਹ ਗੁੰਮਰਾਹ ਕਰਦਾ, ਇਹ ਤਾਂ ਅਸਲੀ ਗੱਲ ਤਾਂ ਦੱਸਦਾ ਨਹੀਂ ਕਿ ਮੈਂ ਸੱਤਰ ਲੱਖ ਰੁਪਏ ਮੁੱਕਰ ਗਿਆ। ਇਹ ਸਾਫ ਇਸ ਤੋਂ ਜ਼ਾਹਿਰ ਹੁੰਦਾ ਕਿ ਇਹ ਜਿਹੜੇ ਠੱਗੀ ਵਾਲੇ ਕੇਸ ਸੀਗੇ। ਉਸ ਤੋਂ ਬਾਅਦ ਜਦੋਂ ਇਹਨੇ ਜਿਹੜਾ ਹੈ ਸਾਡੇ ਨਾਲ ਉੱਥੇ ਰਾਜੀਨਾਮਾ ਨਹੀਂ ਕੀਤਾ, ਉੱਤੋਂ ਜਿਹੜਾ ਹੈ ਇਹਨੂੰ ਆ ਗਿਆ ਵਾਪਸ। ਇਹਨੇ ਫਿਰ ਇੱਕ ਸਾਡੇ ਹੋਰ ਰਾਜੀਨਾਮਾ ਕੀਤਾ ਕਿ ਮੈਂ ਤੁਹਾਡੇ ਨਾਲ ਜਿਹੜਾ ਹੈ
ਪੰਜ ਦੇ
ਪੰਜ ਅੱਠ ਚੌਵੀ ਨੂੰ ਰਜਿਸਟਰੀ ਕਰਾਉਣ ਵਾਸਤੇ ਤਿਆਰ ਹਾਂ। ਇਹਦੇ 'ਚ ਫਿਰ ਉਹੀ ਇਹਦੀ ਭੈਣ ਨੇ, ਇਹਦੀ ਘਰ ਵਾਲੀ ਨੇ ਔਰ ਇਹਦੇ ਖੁਦ ਦੇ ਜਿਹੜੇ ਸਾਈਨ ਨੇ, ਇਹਦੇ ਵਿੱਚ ਇਹਦੇ ਗਵਾਹ ਇਹਦੀ ਲੜਕੀ ਹੈ, ਇਹਦਾ ਜਵਾਈ ਹੈ, ਇਹਦੇ ਹੋਰ ਮਤਲਬ ਇੱਕ ਮਿੱਤਰ ਨੇ, ਇਹਦੇ 'ਚ ਮੇਰੇ ਵੀ ਸਾਈਨ ਨੇ, ਮੇਰੇ ਵੀ ਦੋ ਹੋਰ ਜਿਹੜੇ ਗਵਾਹ ਨੇ। ਪੰਜ ਅੱਠ ਨੂੰ ਜਿਹੜਾ ਹੈ ਇਹਨੇ ਸਾਡੇ ਨਾਲ ਐਗਰੀਮੈਂਟ ਕੀਤਾ ਵੀ ਮੈਂ ਰਜਿਸਟਰੀ ਕਰਾਉਣ ਵਾਸਤੇ ਤਿਆਰ ਹਾਂ। ਤਾਂ ਕੋਰਟ ਜਾ ਕੇ ਇਹਦੀ ਸਿਸਟਰ ਕਹਿੰਦੀ ਹੈ ਕਿ ਮੈਂ ਪੰਜ ਅੱਠ ਨੂੰ ਰਜਿਸਟਰੀ ਕਰਾਉਣ ਵਾਸਤੇ ਤਿਆਰ ਹਾਂ।
ਤਾਂ ਇਹਦੀ ਜੱਜ ਸਾਹਿਬ ਨੇ ਕਿਹਾ ਵੀ ਪੰਜ ਅੱਠ ਨੂੰ ਨਹੀਂ, ਤੁਸੀਂ ਇੱਕ ਅੱਠ ਨੂੰ ਰਜਿਸਟਰੀ ਕਰਾਓ। ਤਾਂ ਉਹਨਾਂ ਦੇ ਕੋਰਟਾਂ ਦੀ ਹੁਕਮਾਂ ਨੂੰ ਨਾ ਮੰਨਦੇ ਹੋਏ ਇਹਨਾਂ ਨੇ ਜਿਹੜੀ ਹੈ ਰਜਿਸਟਰੀ ਨਹੀਂ ਕਰਾਈ। ਤਾਂ ਅਸੀਂ ਜਿਹੜਾ ਹੈ ਪੰਜ ਅੱਠ ਨੂੰ ਡਰਾਫਟ ਬਣਾ ਕੇ ਅਸੀਂ ਕੋਰਟ ਦੇ ਵਿੱਚ ਪੇਸ਼ ਹੋਏ ਕਿ ਅਸੀਂ ਜਿਹੜਾ ਹੈ ਰਜਿਸਟਰੀ ਕਰਾਉਣ ਵਾਸਤੇ ਤਿਆਰ ਹਾਂ। ਤਾਂ ਉੱਥੇ ਵੀ ਜਿਹੜਾ ਹੈ ਨਾ ਇਹਨਾਂ ਨੇ ਹਾਜ਼ਰ ਨਹੀਂ ਹੋਏ। ਇਹ ਡਰਾਫਟ ਬਣੇ ਹੋਏ ਨੇ ਇਕੱਲੇ ਇਕੱਲੇ, ਜਿਹੜਾ ਇਹ ਕਹਿੰਦਾ ਹੈ ਕਿ ਅਸੀਂ ਜਿਹੜਾ ਹੈ ਇਹਦੇ ਕੋਲ ਪੇਮੈਂਟ ਨਹੀਂ ਸੀਗੀ, ਇਸ ਕਰਕੇ ਜਿਹੜਾ ਹੈ ਅਸੀਂ ਰਜਿਸਟਰੀ ਨਹੀਂ ਕਰਾਈ। ਉਸ ਦੇ ਬਾਵਜੂਦ ਫਿਰ ਲੋਅਰ ਕੋਰਟ, ਸੈਸ਼ਨ ਕੋਰਟ ਇਹਨਾਂ ਨੂੰ ਤਿੰਨ ਵਾਰੀ ਜਿਹੜਾ ਹੈ ਮੌਕਾ ਦਿੱਤਾ ਵੀ ਸਮਝੌਤਾ ਕਰਨ ਵਾਸਤੇ, ਇਹ ਹਰ ਜਗ੍ਹਾ ਮੁੱਕਰ ਜਾਂਦਾ ਤੇ ਉੱਥੇ ਕੋਈ ਨਹੀਂ ਹੋਇਆ। ਉਸ ਤੋਂ ਬਾਅਦ ਇਹ ਚਲਾ ਗਿਆ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਸਪਸ਼ਟ
ਇਸੇ 'ਚ ਹੈਗਾ ਸਾਰਾ।
ਹਾਈ ਕੋਰਟ ਨੇ ਸ਼ੁਰੂ ਸ਼ੁਰੂ ਦੇ ਵਿੱਚ ਕਿਹਾ ਕਿ ਜਿਹੜਾ ਓਮ ਪ੍ਰਕਾਸ਼ ਸੱਚਦੇਵਾ ਔਰ ਇਹਦਾ ਪਰਿਵਾਰ ਹੈ, ਇਹਦੀਆਂ ਗੱਲਾਂ ਤੋਂ ਇਹ ਲੱਗਦਾ ਹੈ ਕਿ ਇਹ ਸਿਵਲ ਮੈਟਰ ਹੈ। ਜਦੋਂ ਪੂਰੀ ਜਾਂਚ ਪੜਤਾਲ ਕੀਤੀ ਗਈ ਤਾਂ ਇਸ ਤੋਂ ਇਹ ਲੱਗਦਾ ਹੈਗਾ ਕਿ ਕੋਈ ਜ਼ਮੀਨਾਂ ਦੇ ਰੇਟ ਵੱਧ ਚੁੱਕੇ ਨੇ, ਇਹ ਠੱਗੀ ਔਰ ਇਹਦੇ ਜਿਹੜਾ ਹੈ ਮਾਰਨ ਦੀ ਜਿਹੜੀ ਮਨਸ਼ਾ ਹੈਗੀ ਹੈ, ਇਹਦਾ ਗੱਲ ਜਿਹੜਾ ਹੈ ਇਹਦੀ ਕ੍ਰਿਮੀਨਲ ਸੋਚ ਹੈਗੀ ਹੈ, ਉਹ ਬਕਾਇਦਾ ਉਹਨੇ ਜਿਹੜਾ ਹੈ ਇਸ ਦੇ ਵਿੱਚ ਨੋਟ ਕੀਤਾ ਹੈ, ਇਹ ਸਾਰਾ ਕੁਝ ਇਹਦੇ ਖਿਲਾਫ ਲਿਖਿਆ ਹੈ ਵੀ ਇਸ ਕਰਕੇ ਇਹ ਜ਼ਮਾਨਤ ਲੈਣ ਦੇ ਕਾਬਿਲ ਵੀ ਨਹੀਂ ਹੈ। ਤਾਂ ਇਹਦੀ ਬੇਲ ਜਿਹੜੀ ਹੈ ਰਿਜੈਕਟ ਕੀਤੀ ਜਾਂਦੀ ਹੈ ਔਰ ਇਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਜਦ ਕਿ ਢਾਈ ਮਹੀਨੇ ਪਹਿਲਾਂ ਵੀ ਜੇਲ੍ਹ ਸੀਗਾ, ਉਸ ਦੇ ਬਾਵਜੂਦ ਹਾਈ ਕੋਰਟ ਇਹਨੂੰ ਦੁਬਾਰਾ ਫਿਰ ਜੇਲ੍ਹ ਭੇਜ ਦਿੰਦੀ ਹੈ, ਕਿਉਂਕਿ ਹਾਈ ਕੋਰਟ ਨੇ ਵੀ ਇਹਨੂੰ ਜਿਹੜਾ ਹੈ ਮੀਡੀਏਸ਼ਨ ਵਾਸਤੇ ਤਿੰਨ ਵਾਰੀ ਮੌਕਾ ਦਿੱਤਾ, ਉੱਥੇ ਵੀ ਤਿੰਨੇ ਵਾਰੀ ਇਹ ਮੁੱਕਰ ਗਿਆ ਹਰ ਵਾਰੀ। ਤਾਂ ਇਸ ਕਰਕੇ ਜਿਹੜਾ ਉਸ ਤੋਂ ਬਾਅਦ ਇਹ ਸੁਪਰੀਮ ਕੋਰਟ ਚਲਾ ਜਾਂਦਾ ਹੈ। ਸੁਪਰੀਮ ਕੋਰਟ ਜਦੋਂ ਜਾਂਦਾ ਹੈ, ਉੱਥੇ ਸੁਪਰੀਮ ਕੋਰਟ ਵੀ ਇਹਨੂੰ ਜਿਹੜਾ ਹੈ ਕਹਿੰਦਾ ਹੈ ਕਿ ਤੁਸੀਂ ਜਿਹੜਾ ਹੈ ਤਿੰਨ ਬਾਰਾਂ ਨੂੰ ਪਹਿਲਾਂ ਸਰੈਂਡਰ ਕਰੋ, ਉਸ ਤੋਂ ਬਾਅਦ ਸਾਡੇ ਕੋਲ ਆਇਓ। ਜਦੋਂ ਇੱਥੋਂ ਤਿੰਨ ਬਾਰਾਂ ਨੂੰ ਇਹਨੂੰ ਜੇਲ੍ਹ ਭੇਜ ਦਿੱਤਾ ਗਿਆ, ਉਸ ਤੋਂ ਬਾਅਦ ਇਹ ਮਹੀਨੇ ਬਾਅਦ ਸੁਪਰੀਮ ਕੋਰਟ ਜਾਂਦਾ ਹੈਗਾ। ਸੁਪਰੀਮ ਕੋਰਟ ਜਿਹੜੀ ਹੈ ਇਹਦੀਆਂ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਉਹਨੂੰ ਇਹ ਤਰਸ ਦੇ ਆਧਾਰ ਦੇ ਉੱਤੇ ਬੇਲ ਦਿੰਦੀ ਹੈ ਕਿ ਤੁਸੀਂ ਜਿਹੜਾ ਹੈ ਵੀ ਦੋ ਮਹੀਨੇ ਹੁਣ ਢਾਈ ਮਹੀਨੇ ਪਹਿਲਾਂ ਜੇਲ੍ਹ ਚ ਆ ਗਏ, ਤਰਸ ਦੇ ਆਧਾਰ ਦੇ ਉੱਤੇ ਜਿਹੜੀ ਹੈ ਇਹਨੂੰ ਹਾਈ ਸੁਪਰੀਮ ਕੋਰਟ ਜਿਹੜਾ ਹੈ ਬੇਲ ਦਿੰਦਾ ਹੈ, ਨਾ ਕਿ ਇਹਦਾ ਕੋਈ ਸੱਚ ਪੱਖ ਸੁਣ ਕੇ। ਇਸ ਕਰਕੇ ਇਹ ਜਦੋਂ ਵੀ ਕਰਦਾ ਹੈ ਝੂਠੀਆਂ ਗੱਲਾਂ ਕਰਦਾ ਹੈ। ਉਸ ਤੋਂ ਬਾਅਦ ਇਹਨੇ ਕੀ ਕੀਤਾ, ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਤੀ ਕਿ ਮੈਨੂੰ, ਮੇਰੀ ਘਰ ਵਾਲੀ ਨੂੰ, ਮੇਰੀ ਬੇਟੀ ਨੂੰ, ਮੇਰੇ ਜਵਾਈ ਨੂੰ, ਮੇਰੀ ਸਿਸਟਰ ਨੂੰ ਔਰ ਮੇਰੇ ਜੀਜੇ ਨੂੰ, ਸਾਨੂੰ ਸ਼ਾਮ ਸੁੰਦਰ ਵਧਵੇ ਤੋਂ ਜਾਨ ਤੋਂ ਖਤਰਾ ਹੈ ਕਿ ਮੈਨੂੰ ਜਿਹੜੀ ਹੈ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ। ਜਦੋਂ ਹਾਈ ਕੋਰਟ ਨੇ ਇਹਦੀ ਜਾਂਚ ਪੜਤਾਲ ਕੀਤੀ ਤਾਂ ਉਹਨਾਂ ਨੇ ਸਪਸ਼ਟ ਲਫ਼ਜ਼ਾਂ 'ਚ ਕਿਹਾ ਕਿ ਇਹ ਜਿਹੜਾ ਤੇਰਾ ਜ਼ਮੀਨ ਦਾ ਮਾਮਲਾ ਹੈ ਲੈਣ ਦੇਣ ਦਾ, ਇਸ ਕਰਕੇ ਤੇਰੀ ਜਾਨ ਨੂੰ ਕੋਈ ਖਤਰਾ ਨਹੀਂ, ਇਸ ਕਰਕੇ ਇਹ ਜਿਹੜੀ ਹੈ ਪਟੀਸ਼ਨ ਰੱਦ ਕੀਤੀ ਜਾਂਦੀ ਹੈ। ਅੱਗੇ ਨੂੰ ਜੇ ਤੈਨੂੰ ਕੋਈ ਹੋਏਗਾ ਤਾਂ ਸਾਡੇ ਕੋਲ ਆ ਜੀਂ, ਇਸ ਤਰ੍ਹਾਂ ਦਾ ਹਲੇ ਕੋਈ ਮੈਟਰ ਨਹੀਂ, ਕਿਉਂਕਿ ਇਹ ਝੂਠਾ ਹੈ। ਹੁਣ ਇੱਕ ਗੱਲ ਇਹਨੇ ਹੋਰ ਪਟੀਸ਼ਨ ਪਾਈ ਹੈ, ਉਹ ਕਹਿੰਦਾ ਹੈ ਕਿ ਅਰੈਸਟ ਸਟੇ ਹੋ ਗਈ।
ਮੈਂ ਇਹ ਕਹਾਂਗਾ ਕਿਉਂਕਿ ਜਦੋਂ ਹੱਲੇ ਉਹਨੇ ਆਪਣਾ ਪੱਖ ਰੱਖਿਆ, ਜਦੋਂ ਉਸ ਤੋਂ ਬਾਅਦ ਸਾਡੇ ਵਕੀਲ,
ਅਰੈਸਟ ਤੇ ਨਹੀਂ ਗਿਆ ਵੀ ਕੇਸ ਤੇ ਰੋਕ ਲੱਗ ਗਈ, ਹਾਈ ਕੋਰਟ ਨੇ ਕੇਸ ਤੇ ਰੋਕ ਲਾਤੀ ਤੇ ਇਹ ਫੌਜਦਾਰੀ ਨਹੀਂ ਸੀ ਬਣਦਾ, ਸਿਵਲ ਦਾ ਬਣਦਾ।
ਹਾਂਜੀ ਹਾਂ, ਫੌਜਦਾਰੀ ਤਾਂ ਦੇਖੋ ਕਿਉਂਕਿ ਪੁਲ ਫੌਜਦਾਰੀ ਜਿਵੇਂ ਹੁਣ
ਹਾਈ ਕੋਰਟ ਨੇ ਰੋਕ ਲਾਤੀ, ਅਗਲੀ ਡੇਟ ਤੇ
ਹਾਂ ਉਹ ਉਹ ਉਹੀ ਕਹਿਣ ਲੱਗਿਆ ਕਿਉਂਕਿ ਉਹੀ ਗੱਲ ਕਹਿ ਰਿਹਾ, ਕਿਉਂਕਿ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਆਪਣਾ ਇਹ ਪੂਰਾ ਆਪਣਾ ਰਿਪਲਾਈ ਤਿਆਰ ਕੀਤਾ ਤਾਂ ਉਹ ਦੋ ਵਾਰੀ ਜਿਹੜਾ ਹੈ ਕੋਰਟ ਦੇ ਵਿੱਚ ਡੇਟ ਦੇ ਵਿੱਚ ਇਹਨਾਂ ਦੀ ਵਾਰੀ ਨਹੀਂ ਆਈ, ਕਿਉਂਕਿ ਦੇਖੋ ਇਹ ਅਸਲ ਤੱਥ ਦਾ ਛੁਪਾ ਰਿਹਾ ਕਿ ਮੈਂ ਸੱਤਰ ਲੱਖ ਰੁਪਈਆ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਕਰਕੇ ਮੇਰੇ ਤੇ ਜਿਹੜਾ ਫੌਜਦਾਰੀ ਕੇਸ ਬਣਿਆ, ਕਿਉਂਕਿ ਉੱਥੇ ਇਹ ਤੱਥ ਨਹੀਂ ਦੱਸਦਾ।
ਐਸਐਸਪੀ ਤੋਂ ਐਫੀਡੇਵਿਟ ਵੀ ਮੰਗਿਆ।
ਜਿਵੇਂ ਹਫ਼ਤਾ ਪਹਿਲਾਂ ਪ੍ਰਧਾਨ ਜੀ ਨੂੰ ਦੱਸ ਕੇ ਗਿਆ, ਅਸਲ ਗੱਲ ਤਾਂ ਉਹ ਦੱਸਦਾ ਨਹੀਂ ਵੀ ਫੌਜਦਾਰੀ ਪਰਚਾ ਕਿਉਂ ਦਰਜ ਹੋਇਆ। ਇਹ ਤਾਂ ਤੁਸੀਂ ਵੀ ਮੰਨਦੇ ਹੋ, ਜਿਹੜਾ ਸੱਤਰ ਲੱਖ ਦੀ ਠੱਗੀ ਮਾਰੇਗਾ ਉਸ ਤੇ ਫੌਜਦਾਰੀ ਦਾ ਕੇਸ ਬਣੇਗਾ ਕਿ ਨਹੀਂ ਬਣੇਗਾ, ਕਿਉਂਕਿ ਇਹ ਜਾਨੋਂ ਮਾਰਨ ਦੀਆਂ ਵੀ ਧਮਕੀਆਂ ਦਿੰਦਾ ਹੈ।
ਪਰ ਇਹ 'ਚ ਵੀ ਕਨਫਿਊਜ਼ਨ ਆ, ਪਹਿਲਾਂ ਕਈ ਕੋਰਟਾਂ ਦੇ, ਹਾਈ ਕੋਰਟ ਦੇ, ਸੁਪਰੀਮ ਕੋਰਟ ਦੇ ਡਿਸੀਜਨ ਆ ਚੁੱਕੇ ਨੇ, ਜਾਇਦਾਦ ਦੇ ਮਾਮਲੇ ਦੇ ਵਿੱਚ, ਪੈਸਾ ਲੈਣ ਦੇਣ ਦੇ ਮਾਮਲੇ 'ਚ ਪੁਲਿਸ ਕੁਝ ਨਹੀਂ ਕਰ ਸਕਦੀ।
ਹਾਂ, ਇਹ ਗੱਲ ਤੁਹਾਡੀ ਰਾਈਟ ਹੈ, ਪਰ ਅਸਲ ਗੱਲ ਕੀ ਕੀ ਹੈ, ਮੈਂ ਉਹੀ ਕਹਿ ਰਿਹਾ, ਜੇ ਅਗਰ ਤਾਂ ਇਹ ਬਿਆਨੇ ਨੂੰ ਮੰਨਦਾ, ਰਜਿਸਟਰੀ ਨਾ ਕਰਾਂਦਾ, ਤਾਂ ਇਹਦੇ ਤੇ ਪਰਚਾ ਵੀ ਦਰਜ ਨਹੀਂ ਹੋਣਾ ਸੀਗਾ, ਸਿਵਲ ਸੂਟ ਚੱਲਣਾ।
ਨਵੇਂ ਡਾਇਰੈਕਸ਼ਨ ਆਈ। ਪਰ ਧਮਕੀਆਂ ਦਾ ਕੀ ਪ੍ਰੂਫ ਆ ਜਿਹੜੀਆਂ ਤੁਸੀਂ ਕਹਿੰਦੇ ਮੈਨੂੰ ਧਮਕੀਆਂ?
ਇਹ ਉਹ ਵੀ ਮੇਰੇ ਕੋਲ ਪ੍ਰੂਫ ਨੇ, ਮੈਂ ਤੁਹਾਨੂੰ ਇੱਕ ਪਰਚਾ ਇੱਕ ਹੋਰ ਇਹਨੇ ਦਰਜ ਕਰਾਇਆ, ਉਹ ਵੀ ਸਾਰਾ ਦੱਸਾਂਗਾ ਤੁਹਾਨੂੰ। ਪਹਿਲੀ ਗੱਲ ਕਿ ਸੱਤਰ ਲੱਖ ਰੁਪਏ ਠੱਗੀ ਮਾਰਨ ਦੇ ਜਿਹੜੇ ਮੁੱਕਰਨ ਦਾ, ਉਸ ਕਰਕੇ ਜਿਹੜਾ ਇਸ ਤੇ ਜਿਹੜਾ ਪਰਚਾ ਦਰਜ ਹੋਇਆ। ਅਸਲ ਤਾਂ ਉਹ ਕਹਾਣੀ ਉਹ ਕਿਸੇ ਨੂੰ ਦੱਸਦਾ ਕੋਈ ਨਹੀਂ, ਕਿਉਂਕਿ ਉਹਦੇ 'ਚ ਤਾਂ ਤੁਸੀਂ ਬੱਚੇ ਬੱਚੇ ਨੂੰ ਪੁੱਛ ਲਓ ਵੀ ਜਿਹੜਾ ਸੱਤਰ ਲੱਖ ਦੀ ਠੱਗੀ ਮਾਰੇਗਾ ਉਸ ਤੇ ਪਰਚਾ ਨਹੀਂ ਬਣੇਗਾ, ਉਹਦਾ ਪੂਰਾ ਪਰਿਵਾਰ ਉਹਦੇ ਵਿੱਚ ਇਨਵੋਲਵ ਹੈ, ਉਹ ਸਾਰੇ ਹੀ ਠੱਗ ਨੇ। ਮੈਂ ਕਹਿੰਦਾ ਇਹ ਨਟਵਰ ਲਾਲ ਜਿਹੜਾ ਸੀਗਾ ਉਸ ਤੋਂ ਵੀ ਬਾਪ ਹੈ ਇਹ, ਕਿਉਂਕਿ ਹਰ ਜਗ੍ਹਾ ਬਹਿਰੂਪਿਆ ਹੈ, ਹਰ ਜਗ੍ਹਾ ਆਪਣਾ ਗਿਰਗਿਟ ਦੀ ਤਰ੍ਹਾਂ ਰੰਗ ਬਦਲਦਾ ਹੈ। ਕਿਉਂਕਿ ਜਦੋਂ ਇਹ ਕਹਿੰਦਾ ਵੀ ਤੁਸੀਂ ਕਹਿੰਦਾ ਧਮਕੀਆਂ, ਮੈਂ ਪਹਿਲਾਂ ਇਹ ਤਾਂ ਸੱਤਰ ਲੱਖ ਦੀ ਠੱਗੀ ਦਾ ਮਾਮਲਾ ਆ ਗਿਆ ਸਾਹਮਣੇ। ਜੇ ਇਹ ਲੀਗਲ ਨੋਟਿਸ ਨਾ ਆਇਆ ਹੁੰਦਾ ਔਰ ਕੋਰਟ 'ਚ ਸੱਤਰ ਲੱਖ ਨਾ ਮੰਨਦਾ, ਅੱਸੀ ਲੱਖ ਵੀ ਮੇਰੇ ਕੋਲ ਆਇਆ ਹੋਇਆ, ਤਾਂ ਕਿਸੇ ਨੇ ਵੀ ਨਹੀਂ ਮੰਨਣਾ ਸੀਗਾ ਕਿ ਇਹ ਠੱਗੀ ਮਾਰ ਰਿਹਾ। ਇਹ ਠੱਗੀ ਮਾਰ ਰਿਹਾ ਸੀਗਾ, ਤਾਂ ਹੀ ਜਿਹੜਾ ਹਾਈ ਕੋਰਟ ਨੇ ਇਹਨੂੰ ਸਪਸ਼ਟ ਕਿਹਾ ਵੀ ਤੇਰੀ ਮਨਸ਼ਾ ਜਿਹੜੀ ਹੈ ਗਲਤ ਹੈ, ਕਿਉਂਕਿ ਰੇਟ ਵੱਧ ਚੁੱਕੇ ਨੇ। ਰਹੀ ਗੱਲ ਇਹ ਕਿ ਮੇਰੇ ਝੂਠਾ ਪਰਚਾ ਦਵਾਉਣ ਦੀ, ਇੱਕ ਬਸੀ ਪਠਾਣੇ ਦੇ ਵਿੱਚ ਪਰਚਾ ਦਰਜ ਕਰਾਇਆ ਨੇ ਆਪਣੇ ਸਾਲੇ ਦੇ ਖਿਲਾਫ, ਆਪਣੇ ਚਾਚਾ ਸਹੁਰੇ ਦੇ ਖਿਲਾਫ, ਆਪਣੀ ਉਹਦੀ ਚਾਚੀ ਸੱਸ ਦੇ ਖਿਲਾਫ ਤੇ ਆਪਣੀ ਸਾਲੇਹਾਰ ਦੇ ਖਿਲਾਫ ਵੀ ਮੇਰੇ ਨਾਲ ਜਿਹੜੀ ਹੈ ਤਿੰਨ ਕਰੋੜ ਰੁਪਏ ਦੇ ਲਗਭਗ ਠੱਗੀ ਮਾਰ ਗਿਆ। ਨੌਕਰ ਉਹ ਇਹਦਾ ਸੱਤ ਸਾਲਾਂ ਤੋਂ ਕੰਮ ਕਰ ਰਿਹਾ, ਅੱਠ ਸਾਲਾਂ, ਮੇਰਾ ਉਹਦੇ ਨਾਲ ਕੋਈ ਲੇਖਾ ਦੇਖਾ ਨਹੀਂ, ਨਾ ਮੈਂ ਉਹਨੂੰ ਜਾਣਾ ਨਾ ਬੁੱਝਾਂ। ਇਹ ਪਰਚੇ ਤੋਂ ਬਾਅਦ ਫਿਰ ਉਹਨੂੰ ਮੈਂ ਜਾਣਨ ਲੱਗਿਆ। ਉਹਦੇ ਵਿੱਚ ਕਹਿ ਰਿਹਾ ਵੀ ਸ਼ਾਮ ਸੁੰਦਰ ਵਧਵੇ ਨੂੰ ਇਨਵੋਲਵ ਕੀਤਾ ਜਾਵੇ ਐਫ ਆਈ ਆਰ ਦੇ ਵਿੱਚ। ਦੇਖੋ ਰਹਿਣ ਵਾਲੇ ਕੌਣ? ਗੱਜੂ ਖੇੜੇ ਦੇ। ਕੰਮ ਕਿੱਥੇ ਕਰਦੇ ਨੇ? ਫਤਿਹਗੜ੍ਹ ਸਾਹਿਬ। ਪਰਚਾ ਕਿੱਥੇ ਦਰਜ ਹੋ ਰਿਹਾ? ਬਸੀ ਪਠਾਣੇ। ਬਹੁਤ ਵੱਡੀ ਸਾਜ਼ਿਸ਼ ਹੈ। ਪਰਚਾ ਕੌਣ ਦਰਜ ਕਰਾ ਰਿਹਾ? ਠੱਗੀ ਲੱਗ ਰਹੀ ਹੈ ਓਮ ਪ੍ਰਕਾਸ਼ ਸਚਦੇਵ ਨਾਲ, ਲੱਗੀ ਹੈ ਕਿ ਨਹੀਂ ਲੱਗੀ? ਪਰਚਾ ਦਰਜ ਕਰਾ ਰਹੀ ਹੈ ਉਹਦੀ ਘਰ ਵਾਲੀ। ਬੜੇ ਬੜੇ ਦੇਖੋ ਇੱਕ ਬਹੁਤ ਵੱਡੀ ਸਾਜ਼ਿਸ਼।
ਉਸ ਦਾ ਪਰਚਾ ਦਰਜ ਹੋ ਗਿਆ। ਉਸ ਤੋਂ ਬਾਅਦ ਇੱਕ ਨਵੀਂ ਹੋਰ ਐਪਲੀਕੇਸ਼ਨ ਆਪ ਦੇ ਦਿੱਤੀ, ਉਹੀ ਸੇਮ ਭੈਣ ਘਰ ਵਾਲੀ ਦੇ ਨਾਮ, ਕਿ ਪਰਚਾ ਦੁਬਾਰਾ ਦਰਜ ਕੀਤਾ ਜਾਵੇ। ਉਹ
ਉਹਦਾ ਵੀ ਕਹਿਣਾ ਸੀ ਕਿ ਮੈਨੂੰ ਬਿਨਾਂ ਦੱਸੇ ਇਹ ਕੋਰਟ 'ਚ ਹਾਜ਼ਰੀ ਲਾਏ।
ਸੁਣੋ ਕਿਵੇਂ ਲੈ, ਦੇਖੋ ਇੱਕ ਬਿਆਨ ਦੇ ਵਿੱਚ ਚੌਵੀ ਦਸ ਡੇਟ ਪਾਈ ਵੀ ਹੈ ਜਦੋਂ ਛੇ ਮਹੀਨੇ ਦੀ, ਤਾਂ ਅਸੀਂ ਹਾਜ਼ਰੀ ਜਦੋਂ ਅਸੀਂ ਇਹਦੇ ਮਿੰਨਤਾਂ ਕੀਤੀਆਂ ਬਈ ਰਜਿਸਟਰੀ ਕਰਾ ਲੈ, ਰਜਿਸਟਰੀ ਕਰਾ ਲੈ, ਕਹਿੰਦਾ ਮੈਂ ਕਰਾਣੀ ਹੋਣੀ, ਤਾਂ ਰੇਟ ਵੱਧ ਗਏ ਨੇ, ਮੈਂ ਤਾਂ ਕਰਾਣੀ ਹੋਣੀ ਹਾਜ਼ਰੀ, ਅਸੀਂ ਲਵਾਣੀ ਓ ਲਵਾਣੀ ਹੈ, ਅਸੀਂ ਕਿਉਂ ਨਹੀਂ ਲਵਾਵਾਂਗੇ ਹਾਜ਼ਰੀ?
ਚਾਰ ਮਹੀਨੇ, ਛੇ ਮਹੀਨੇ ਦੇ।
ਡਰਾ
ਆ ਜਿਹੜਾ ਇਹਨੇ ਲੀਗਲ ਨੋਟਿਸ ਭੇਜਿਆ, ਇਹ ਰਜਿਸਟਰੀ ਤੋਂ ਬਾਅਦ ਭੇਜਿਆ।
ਉਹ ਕਹਿੰਦਾ ਸੀ ਇਹਨਾਂ ਇਹਨਾਂ ਨੇ ਪਹਿਲਾਂ ਨਹੀਂ ਕਰਾਈ, ਮੈਥੋਂ ਟਾਈਮ ਮੰਗੀ ਹੈ, ਟਾਈਮ ਮੰਗੀ ਹੈ। ਕਹਿੰਦਾ ਮੈਂ ਟਾਈਮ
ਇਹ ਝੂਠ ਬੋਲਦਾ ਹੈ। ਦੇਖੋ ਤੁਹਾਨੂੰ ਦੱਸ ਰਿਹਾ ਹੈ ਜੇ,
ਕਹਿੰਦਾ ਜਿਹੜਾ ਇਹ ਅੱਸੀ ਲੱਖ ਹੈ, ਇਹਦੇ ਵਿੱਚੋਂ ਮੈਂ ਪੈਸੇ ਵਾਪਸ ਕਰਤੇ।
ਸੁਣੋ, ਇਹ ਝੂਠ ਦੀ ਪੰਡ ਹੈਗੀ ਹੈ, ਇਹ ਬਹਿਰੂਪਿਆ ਹੈਗਾ। ਜਦੋਂ ਮੈਂ ਦੱਸ ਰਿਹਾ ਕਿ ਡੇਢ ਮਹੀਨੇ ਬਾਅਦ, ਪਹਿਲੀ ਗੱਲ ਹੈ ਜਿਹਨੂੰ ਬਿਆਨੇ ਦੀ ਰਕਮ ਨਾ ਮਿਲ ਗਿਆ ਉਹ ਡੇਢ ਮਹੀਨਾ ਚੁੱਪ ਕਰਕੇ ਬੈਠੇਗਾ? ਉਹ ਤਾਂ ਦੂਜੇ ਦਿਨ ਪਰਚਾ ਦਰਜ ਕਰਾ ਦੇਗਾ, ਐਡਾ ਵੱਡਾ ਸ਼ਾਤਰ। ਇਹ ਜਿਹੜਾ ਹੈ ਨਾ, ਇਹਨਾਂ ਧੰਦਾ ਬਣਾਇਆ ਹੋਇਆ। ਮੈਂ ਉਹ ਅਗਲੇ ਦੇ ਹੋਰ ਵੀ ਐਪੀਸੋਡ ਦਿਖਾਵਾਂਗਾ। ਇਹਨੇ ਕਈ ਬੰਦਿਆਂ ਨਾਲ ਠੱਗੀ ਮਾਰੀ ਹੋਈ ਹੈ, ਪਰ ਉਹਨਾਂ ਦੀ ਕਿਸੇ ਦੀ ਪੇਸ਼ ਨਹੀਂ ਚੱਲੀ। ਇਹ ਤਾਂ ਜਿਵੇਂ ਕਹਿੰਦੇ ਪਾਪ ਦਾ ਘੜਾ ਭਰ ਗਿਆ ਸੀਗਾ ਤਾਂ ਜਾ ਕੇ ਇਹ ਕਾਬੂ ਆਇਆ, ਕਿਉਂਕਿ ਇਹ ਲੀਗਲ ਨੋਟਿਸ ਭੇਜਿਆ ਇਹਨੇ ਵੀ ਸੱਤਰ ਲੱਖ ਮੈਂ ਮੁੱਕਰ ਗਿਆ, ਤੇ ਬਾਅਦ ਚ ਕੋਰਟ ਜਾ ਕੇ ਮੰਨ ਗਿਆ ਵੀ ਮੇਰੇ ਕੋਲ ਆਏ ਹੋਏ ਨੇ। ਤਾਂ ਸਾਨੂੰ ਜਿਹੜਾ ਹੈ ਨਾ ਪ੍ਰਮਾਤਮਾ ਨੇ ਇਨਸਾਫ ਦਿੱਤਾ ਹੈ, ਨਹੀਂ ਤਾਂ ਬਾਊ ਜੀ ਇਹ ਸਾਡੇ ਸੱਤਰ ਲੱਖ ਵੀ ਹੜੱਪ ਗਿਆ ਸੀਗਾ।
ਵਧਵਾ ਜੀ, ਜਿਹੜੀ ਡੀਲ ਕਿੰਨੇ ਦੀ ਹੋਈ ਸੀ ਟੋਟਲ?
ਟੋਟਲ ਇਹ ਤਿੰਨ ਕਰੋੜ ਪਝੱਤਰ ਲੱਖ ਦੀ ਹੋਈ ਸੀਗੀ। ਦੇਖੋ ਬਾਕੀ ਡਰਾਫਟ ਬਣਾ ਕੇ ਤੁਹਾਨੂੰ ਦੱਸਿਆ ਵੀ ਅਸੀਂ ਹਾਜ਼ਰੀ ਲਵਾਈ ਹੈ। ਇਹ ਇਸ ਕਰਕੇ ਜਿਹੜਾ ਹੈ ਨਾ ਜੀ, ਇਹ ਬਹੁਤ ਇਹ ਤੀਹ ਕਨਾਲ ਪੰਜ ਮਰਲੇ ਜਗ੍ਹਾ ਸੀਗੀ, ਠੀਕ ਹੈ ਨਾ ਜੀ।
ਜ਼ਮੀਨ ਕਿੰਨੀ ਸੀਗੀ?
ਤਾਂ
ਹੁਣ ਤੁਹਾਡਾ ਜਿਹੜਾ ਹਾਈ ਕੋਰਟ ਕੋਈ ਵੀ ਡਾਇਰੈਕਸ਼ਨ ਆਉਂਦੀ ਹੈ, ਉਹਦੇ ਮੁਤਾਬਕ ਚੱਲੇਗਾ ਕੰਮ?
ਅਸੀਂ ਦੇਖੋ ਪਹਿਲਾਂ ਵੀ ਅਸੀਂ ਕਾਨੂੰਨ ਦੇ ਉੱਤੇ ਜਿਹੜਾ ਹੈ ਵਿਸ਼ਵਾਸ ਰੱਖਿਆ ਹੋਇਆ, ਹੁਣ ਵੀ ਰੱਖਿਆ, ਪਰ ਇਹਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ, ਆਪਣੇ ਵਕੀਲਾਂ ਤੇ ਵਿਸ਼ਵਾਸ ਨਹੀਂ। ਮੈਂ ਤੁਹਾਨੂੰ ਦੱਸਦਾ, ਸੈਸ਼ਨ ਕੋਰਟ ਦੇ ਵਿੱਚ ਅੱਜ ਇੱਕ ਵਕੀਲ ਕਰਨਾ ਵੀ ਔਖਾ ਹੈ। ਇਹਨੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੰਜ ਵਕੀਲ ਕੀਤੇ। ਹਾਈ ਕੋਰਟ ਦੇ ਵਿੱਚ ਵੀ ਦੋ ਨਹੀਂ, ਉੱਤੇ ਵੀ ਚਾਰ ਚਾਰ ਵਕੀਲ ਕੀਤੇ, ਸੁਪਰੀਮ ਕੋਰਟ ਵੀ ਦੋ ਦੋ ਵਕੀਲ ਕੀਤੇ। ਕਿਉਂ?
ਇਹ ਕਹਿੰਦਾ ਮੇਰਾ ਵਕੀਲ ਵੀ ਮੇਰੇ ਨਾਲ ਧੋਖਾ ਦੇ ਗਿਆ, ਉਹਨਾਂ ਨਾਲ ਮਿਲ ਗਿਆ ਸੀ। ਉਹਦਾ ਇਹ ਕਹਿਣਾ।
ਦੇਖੋ ਇਹ ਆਪ ਬੇਈਮਾਨ, ਇਹਨੂੰ ਸਾਰੇ ਬੇਈਮਾਨ ਨਜ਼ਰ ਆਉਣਗੇ। ਵੀ ਕਿਉਂ ਵਿਕੇਗਾ ਵਕੀਲ, ਮੈਨੂੰ ਦੱਸੋ? ਵਕੀਲ ਇਹਦੇ ਹੁਣ ਮੋਟੀ ਫੀਸ ਲਈ ਹੋਵੇ, ਪੰਜ ਪੰਜ ਵਕੀਲ ਖੜੇ ਹੋਣ, ਕਿਵੇਂ ਕੋਈ ਮਿਲ ਜਾਏਗਾ ਜੀ?
ਕਹਿੰਦਾ ਸਮਝੌਤੇ ਦੀ ਗੱਲ ਵਕੀਲ ਨੇ ਅਦਾਲਤਾਂ 'ਚ ਦੱਸਤੀ।
ਦੇਖੋ ਜਦੋਂ ਜਿਹੜਾ ਵਕੀਲ ਹੈ, ਜਦੋਂ ਪੰਜ ਟੋਪ ਚੋਟੀ ਦੇ ਵਕੀਲ ਕਰਦਾ ਹੈ, ਪੰਜਾਂ ਵਕੀਲਾਂ ਨੇ ਆਪਣੀ ਇੱਕ ਦਲੀਲ ਦੇ ਦਿੱਤੀ ਵੀ ਇੱਥੇ ਦਾ ਧੋਖਾ ਹੈ। ਜਦੋਂ ਕਾਗਜ਼ ਜੱਜ ਸਾਹਿਬ ਦੇਖਦੇ ਨੇ ਤਾਂ ਉਹਨਾਂ ਨੇ ਸਪਸ਼ਟ ਲਿਖਤਾ ਵੀ ਤੁਹਾਡੇ ਜਿਹੜਾ ਕਲਾਇੰਟ ਹੈ ਉਹ ਠੱਗੀ ਦੀ ਮਨਸ਼ਾ ਵਾਲਾ ਬੰਦਾ ਹੈ, ਤਾਂ ਉਹਦੇ 'ਚ ਉਹਨਾਂ ਦਾ ਕੀ ਦੋਸ਼ ਹੈ ਬਈ? ਵਕੀਲ ਨੇ ਤਾਂ ਜੋ ਹੈ ਉਹਦਾ ਪੱਖ ਲੈਣਾ ਹੈ, ਪਰ ਕਾਗਜ਼ਾਂ ਨੇ ਸੱਚਾਈ ਬੋਲਣੀ ਹੈ। ਇਹ ਤਾਂ ਪਰਮ ਪਿਤਾ ਪਰਮਾਤਮਾ ਮੈਂ ਸ਼ੁਕਰ ਕਰਦਾ ਕਿ ਉਹਨੇ ਮੇਰੀ ਜਿਹੜੀ ਹੈ ਲਾਜ ਬਚਾਈ ਹੈ, ਨਹੀਂ ਤਾਂ ਨਾ ਇਹਨੇ ਮੈਨੂੰ ਜਿਹੜਾ ਹੈ ਦਿਨ ਦਾ ਚੈਨ ਤੇ ਰਾਤ ਦੀ ਨੀਂਦ ਜਿਹੜੀ ਹਰਾਮ ਕੀਤੀ ਹੋਈ ਹੈ, ਕਿਉਂਕਿ ਜਿਹਦੀ ਹੱਕ ਹਲਾਲ ਦੀ ਇੱਡੀ ਵੱਡੀ ਅਮਾਉਂਟ, ਸਾਰੀ ਮਿਹਨਤ ਜਿਹੜੀ ਹੈ ਜ਼ਿੰਦਗੀ ਦੀ ਕਮਾਈ, ਉਹ ਹੜੱਪੀ ਬੈਠਾ ਹੋਵੇ, ਔਰ ਫਿਰ ਦੇਖੋ ਅੱਜ ਤੋਂ ਹਫ਼ਤਾ ਪਹਿਲਾਂ ਇਹਨਾਂ ਨੂੰ ਗੁੰਮਰਾਹ ਕਰ ਜੇ।
ਤੇ ਤੁਹਾਡੇ ਕੇਸ 'ਚ ਪੁਲਿਸ ਦੀ ਕੀ ਭੂਮਿਕਾ ਹੈ?
ਆਪ ਪੁਲਿਸ ਦੀ ਵੀ ਸੁਣ ਲਿਓ, ਇਹ ਕਹਿੰਦਾ ਜੀ ਦੇਖੋ ਉਹਨੇ ਇਨਸਾਫ ਕੀਤਾ, ਉਹ ਨਾ ਮੇਰੇ ਪੱਖ 'ਚ ਰਹੀ ਹੈ ਨਾ ਉਹਦੇ ਪੱਖ 'ਚ ਰਹੀ ਹੈ, ਉਹਨੇ ਇਨਸਾਫ ਕੀਤਾ ਹੈ।
ਤੁਹਾਡੇ ਪੱਖ 'ਚ ਰਹੀ ਹੈ ਕਿ ਤੁਹਾਡੇ ਵਿਰੁੱਧ?
ਇਹ ਕਹਿੰਦਾ ਹੈ ਕਿ ਪੁਲਿਸ ਨੇ ਮੈਨੂੰ ਅਰੈਸਟ ਕਰ ਲਿਆ, ਗਲਤ ਕੀਤਾ ਹੈ, ਇਸ ਕਰਕੇ ਉਹਨੇ ਜਿਹੜੀ ਉਹਦੀ ਵੀ ਮੈਂ ਦੱਸਦਾ ਹਾਂ, ਇਹਨੂੰ ਜਿਹੜੀ ਮੀਡੀਏਸ਼ਨ ਵਾਸਤੇ, ਸਮਝੌਤੇ ਵਾਸਤੇ ਬਾਈ ਸੱਤ ਤੱਕ ਜਿਹੜੀ ਹੈ ਇਹਨੂੰ ਅਰੈਸਟ ਸਟੇ ਮਿਲੀ ਸੀਗੀ। ਉਸ ਤੋਂ ਬਾਅਦ ਬਾਈ ਸੱਤ ਨੂੰ ਜਦੋਂ ਸਮਝੌਤਾ ਨਹੀਂ ਹੋਇਆ, ਤੇਈ ਸੱਤ ਨੂੰ ਜਦੋਂ ਜਿਹੜੀ ਹੈ ਜੱਜ ਸਾਹਿਬ ਕੋਲ ਗਈ, ਉਹਨਾਂ ਨੇ ਚੌਵੀ ਸੱਤ ਡੇਟ ਪਾਤੀ, ਉਸ ਤੇ ਅਰੈਸਟ ਸਟੇ ਕੰਟੀਨਿਊ ਨਹੀਂ ਕੀਤੀ। ਤੁਹਾਨੂੰ ਇੱਕ ਮਜ਼ੇ ਦੀ ਗੱਲ ਦੱਸਾਂ, ਜਦੋਂ ਇਹ ਗਰੰਟਡ ਬੇਲ ਵਾਸਤੇ ਉੱਤੇ ਦੁਬਾਰਾ ਸੈਸ਼ਨ ਕੋਰਟ ਜਾਂਦਾ ਹੈਗਾ, ਉਹੀ ਜੱਜ ਸਾਹਿਬਾ ਜਿਨ੍ਹਾਂ ਨੇ ਐਂਟੀਸੈਪਟਿਕ ਬੇਲ ਰੱਦ ਕੀਤੀ ਹੁੰਦੀ ਹੈ, ਦੋ ਜਾਂ ਤਿੰਨ ਪੇਸ਼ੀਆਂ ਸੁਣਨ ਤੋਂ ਬਾਅਦ ਉਹ ਇਸ ਕੇਸ ਸੁਣਵਾਈ ਕਰਨ ਤੋਂ ਵੀ ਉਹ ਜਿਹੜਾ ਕੇਸ ਵਾਪਸ ਕਰ ਦਿੰਦੇ ਨੇ। ਦੇਖੋ, ਏਡੀ ਵੱਡਾ ਜਿਹੜਾ ਨਾ ਇਹ ਬਹੁਤ ਵੱਡਾ ਜਿਹੜਾ ਹੈ ਨਟਵਰ ਲਾਲ ਹੈ। ਮੈਂ ਤਾਂ ਇਹ ਕਹਾਂਗਾ ਕਿ ਜਿੰਨਾ ਇਸ ਤੋਂ ਦੁਨੀਆ ਬਚ ਸਕਦੀ ਹੈ ਬਚੋ, ਕਿਉਂਕਿ ਇਹ ਰਾਧਾ ਸੁਆਮੀ ਦਾ ਸੈਕਟਰੀ ਹੋਣ ਕਰਕੇ ਲੋਕ ਇਸ ਤੇ ਵਿਸ਼ਵਾਸ ਕਰਦੇ ਸੀਗੇ। ਰਾਧਾ ਸੁਆਮੀਆਂ ਦੇ ਨਾਮ ਕਰਕੇ ਲੋਕ ਇਸ ਤੇ ਵਿਸ਼ਵਾਸ ਕਰਨ ਕਰਕੇ ਬਹੁਤ ਵੱਡੇ ਧੋਖੇ ਖਾਈ ਬੈਠੇ ਨੇ। ਮੈਂ ਵੀ ਉਸੇ ਹੀ ਵਿਸ਼ਵਾਸ ਵਿੱਚ ਇਹਦੇ 'ਚ ਮਾਰਿਆ ਗਿਆ ਕਿ ਇਹ ਸੈਕਟਰੀ ਬੰਦਾ ਹੈਗਾ। ਦੇਖੋ, ਬਾਬਾ ਜੀ ਨੇ ਆਪਣੀ ਸੰਸਥਾ ਦੀ ਲਾਜ ਬਚਾਉਣ ਵਾਸਤੇ ਪ੍ਰਮਾਤਮਾ ਜੋ ਕਰਦਾ ਹੈ, ਜਦੋਂ ਇਸ ਤੇ ਐਫ ਆਈ ਆਰ ਦਰਜ ਹੋਈ, ਉਸ ਤੋਂ ਹੀ ਮਹੀਨਾ ਡੇਢ ਮਹੀਨਾ ਪਹਿਲਾਂ ਇਹਨੂੰ ਸੈਕਟਰੀ ਪਦ ਤੋਂ ਵੀ ਹਟਾ ਦਿੱਤਾ ਗਿਆ। ਇਹ ਉਹਨਾਂ ਦੀ ਸੀਗੀ।
ਚਲੋ ਹੁਣ ਤੁਸੀਂ ਬੋਲੋ। ਹਾਂਜੀ ਕੁਮਰਾ ਸਾਹਿਬ, ਕੀ ਕਹੋਗੇ? ਤੁਸੀਂ ਪਹਿਲੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਇਸੇ ਵਿਸ਼ੇ ਤੇ, ਅੱਜ ਕੀ ਕਹੋਗੇ ਹੁਣ ਪੂਰੀ ਅ, ਕਾਰਵਾਈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਬਹੁਤ ਹੀ ਬਹੁਤ ਧੰਨਵਾਦ, ਤੁਸੀਂ ਆ ਮੀਂਹ ਪੈਂਦੇ 'ਚ ਵੀ ਜਿਹੜਾ ਹੈ ਲੋਕਾਂ ਦੀ ਆਵਾਜ਼ ਸੁਣਨ ਵਾਸਤੇ ਸਾਡੇ ਮੋਰਚੇ ਤੇ, ਐਸਸੀਬੀਸੀ ਮਹਾਂਪੰਚਾਇਤ ਮੋਰਚੇ ਤੇ ਪਹੁੰਚੇ। ਤੇ ਗੱਲ ਕਰ ਲਈਏ, ਜਿਵੇਂ ਅੱਜ ਸ਼ਾਮ ਸੁੰਦਰ ਜੀ ਨੇ ਤੁਹਾਨੂੰ ਆਪਣੀ ਹੱਡ ਬੀਤੀ ਦੱਸੀ ਹੈ, ਐਸੇ ਤਰ੍ਹਾਂ ਪਹਿਲਾਂ ਸਾਡੇ ਕੋਲੇ ਓਮ ਪ੍ਰਕਾਸ਼ ਆਪਣਾ ਓਮ ਪ੍ਰਕਾਸ਼ ਸਚਦੇਵਾ ਜੀ ਆਏ ਸੀ, ਹਫ਼ਤਾ ਪਹਿਲਾਂ ਵੀ ਆਏ ਸੀ, ਉਹ ਤੋਂ ਪਹਿਲਾਂ ਵੀ ਆਏ ਸੀ। ਇੱਕ ਦਿਨ ਪ੍ਰੈਸ ਕਾਨਫਰੰਸ ਕਰੀ ਵੀ ਮੇਰੇ ਨਾਲ ਠੱਗੀ ਠੋਰੀ ਹੋਈ ਹੈ, ਧੋਖਾਧੜੀ ਹੋਈ ਹੈ। ਪਰ ਅਸੀਂ ਤੁਹਾਡੇ ਰਾਹੀਂ ਵੀ ਕਹਿਣਾ ਚਾਹੁੰਦੇ ਹਾਂ, ਜਦੋਂ ਕੋਈ ਸਾਡੇ ਕੋਲੇ ਆ ਜਾਂਦਾ ਸੀ ਆਪਣੇ ਪੇਜ ਤੇ ਕਾਗਜ਼ ਤਾਂ ਦੇਖਦੇ ਹਾਂ, ਪਰ ਕਿਤੇ ਨਾ ਕਿਤੇ ਬੰਦਾ ਜਿਹੜਾ ਚੋਰ ਜਾਂ ਕੋਈ ਸ਼ਾਤਰ ਹੁੰਦਾ, ਉਹ ਆਪਣੇ ਕਾਗਜ਼ ਕਈ ਛਪਾਉਂਦਾ ਹੈ। ਜਦੋਂ ਦੂਜੀ ਧਿਰ ਬੈਠੂਗੀ ਤਾਂ ਉਹ ਸਾਹਮਣੇ ਸਪਸ਼ਟ ਹੁੰਦਾ ਵੀ ਅਸਲ ਕਹਾਣੀ ਕੀ ਹੈ। ਤੁਸੀਂ ਜਿਹੜੀ ਉਹਦਾ ਵਰਸ਼ ਬਿਆਨ ਲਿਆ ਤਾਂ ਐਸ ਐਚ ਓ ਦਾ ਤਾਂ ਸ਼ਾਇਦ ਉਸ ਉੱਤੇ ਬਿਆਨ ਲੈ ਲਿੱਤਾ ਸੀ। ਬਿਆਨ ਐਸ ਐਚ ਓ ਨੇ ਕਹਿੰਦਾ ਮੈਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਾਰਵਾਈ ਕੀਤੀ, ਕਾਗਜ਼ਾਂ ਨੂੰ ਦੇਖ ਕੇ ਕਾਰਵਾਈ ਕੀਤੀ, ਪਰ ਇਹਨਾਂ ਨਾਲ ਕੋਈ ਗੱਲ ਨਹੀਂ ਹੋਈ ਸੀ। ਅੱਛਾ, ਮੇਰਾ ਫਰਜ਼ ਨਹੀਂ ਬਣਦਾ ਮੈਂ ਇਹਨਾਂ ਨੂੰ ਵਾਰ-ਵਾਰ ਫੋਨ ਕਰਕੇ ਪੁੱਛਾਂ ਕਿ ਤੁਹਾਡਾ ਤਾਂ ਦੇਖੋ ਪ੍ਰੈਸ ਰਾਹੀਂ, ਮੀਡੀਆ ਰਾਹੀਂ ਪੱਖ ਜਾਣਨਾ ਹੁੰਦਾ, ਤੁਸੀਂ ਪੁੱਛਣਾ ਹੁੰਦਾ, ਪਰ ਮੈਂ ਨਹੀਂ ਇਹ ਚੀਜ਼ ਪੁੱਛ ਸਕਦਾ ਜੋ ਤੁਸੀਂ ਪੁੱਛ ਸਕਦੇ ਆ। ਤਾਂ ਅਗਲਾ ਕਹਿੰਦਾ ਯਾਰ ਮੈਨੂੰ ਧਮਕੀਆਂ ਦੇ ਦਿੱਤੀਆਂ, ਮੈਨੂੰ ਡਰਾ ਦਿੱਤਾ, ਵੀਹ ਤਰ੍ਹਾਂ ਦੇ ਲੋਕ ਬਲੇਮ ਬਣਾ ਲੈਂਦੇ ਆ, ਤੇ ਅਸੀਂ ਨਹੀਂ ਉਹ ਹਰ ਇੱਕ ਬੰਦੇ ਨੂੰ ਪੁੱਛ ਸਕਦੇ। ਤੇ ਗੱਲ ਕਰ ਲਈਏ, ਇਹਨਾਂ ਨੇ ਜਿਵੇਂ ਦੱਸੀ ਹੈ ਵੀ ਅੱਸੀ ਲੱਖ ਰੁਪਈਆ ਬਿਆਨਾ ਹੁੰਦਾ, ਤੀਹ ਕਨਾਲ ਪੰਜ ਮਰਲੇ ਜਗ੍ਹਾ ਹੁੰਦੀ ਹੈ, ਗੱਜੂ ਖੇੜੇ ਦੀ ਜ਼ਮੀਨ ਹੈ ਜੋ ਹੁਣ ਜ਼ਿਲ੍ਹਾ ਮੋਹਾਲੀ 'ਚ ਆ ਗਈ। ਤੇ ਅਸੀਂ ਕੱਲ੍ਹ ਵੀ ਜਿਹੜੀ ਗੱਲ ਕਰ ਰਹੇ ਸੀ ਜ਼ਿਲ੍ਹਾ ਮੋਹਾਲੀ ਦੀ ਗੱਲ ਕਰ ਰਹੇ ਹਾਂ, ਅੱਜ ਵੀ ਜਿਹੜੀ ਜ਼ਿਲ੍ਹਾ ਮੋਹਾਲੀ ਦੀ ਉਹ ਗੱਲ ਹੋ ਰਹੀ ਹੈ। ਤੇ ਗੱਲ ਕਰੀਏ, ਉਸਨੇ ਅਸਲ ਤੱਥ ਛਪਾਏ ਹੈ ਵੀ ਮੈਂ ਪ੍ਰਧਾਨ ਜੀ ਦਸ ਲੱਖ ਰੁਪਈਆ ਮੈਨੂੰ ਆਇਆ ਸੀ, ਮੈਂ ਦਸ ਲੱਖ ਵਾਪਸ ਕਰਤਾ। ਉਹਨਾਂ ਨੇ ਡੇਟ ਪਵਾਈ ਹੈ, ਉਹਨਾਂ ਦੇ ਕੋਲ ਪੇਮੈਂਟ ਨਹੀਂ ਹੈ ਤੀ ਜੀ ਫਲਾਣਾ ਜੀ, ਉਦੋਂ ਸਾਰੀ ਸਟੋਰੀ ਇਸ ਤਰ੍ਹਾਂ ਦੱਸ ਕੇ ਦਾ। ਪਰ ਜਿਹੜੀ ਅਸਲ ਇਹਨਾਂ ਦੇ ਮੁਤਾਬਕ ਦੱਸਣ ਮੁਤਾਬਕ ਹੈ, ਦੇਖੋ ਚੌਥੇ ਮਹੀਨੇ ਚਾਰ ਮਹੀਨੇ ਦਾ ਜਿਹੜਾ ਛੇ ਮਹੀਨੇ ਦਾ ਵਕਫਾ ਟਾਈਮ ਪਾਇਆ ਜਾਂਦਾ ਹੈ, ਛੇ ਮਹੀਨੇ ਦਾ ਵਕਫਾ ਟਾਈਮ ਪਾ ਕੇ ਬੰਦਾ ਡੇਢ ਮਹੀਨੇ ਬਾਅਦ ਲੀਗਲ ਨੋਟਿਸ ਦੇ ਦਿੰਦਾ ਹੈ। ਜਦੋਂ ਛੇ ਮਹੀਨੇ ਦਾ ਟਾਈਮ ਹੁੰਦਾ ਤਾਂ ਛੇ ਮਹੀਨੇ ਉਡੀਕਣਾ ਚਾਹੀਦਾ ਵੀ ਆਪਾਂ ਬਣਨਾ ਕੀ ਹੈ। ਪਰ ਜੇ ਬੰਦੇ ਦੀ ਮਨਸਾ ਠੀਕ ਨਹੀਂ ਹੋਊਗੀ, ਅੱਜ ਜਿਹਨੇ ਇਹਨਾਂ ਨੇ ਦੱਸਿਆ ਵੀ ਚਾਰ ਚਾਰ ਵਕੀਲ ਕਰਨੇ, ਸੈਸ਼ਨ ਕੋਰਟ ਚਾਰ ਵਕੀਲ ਕਰ ਲਏ, ਹਾਈ ਕੋਰਟ ਜਾਂ ਕਿਵੇਂ, ਅੱਜ ਸਾਨੂੰ ਸੱਚੇ ਬੰਦਿਆਂ ਨੂੰ ਨਿਆਂ ਇਨਸਾਫ ਲੈਣੀ ਇੱਕ ਵਕੀਲ ਕਰਨਾ ਔਖਾ ਹੈਗਾ, ਇੱਕ ਵਕੀਲ ਨੂੰ ਫੀਸ ਦੇਣੀ ਔਖੀ ਹੈ। ਅਸੀਂ ਪੰਜਾਬ ਲੈਵਲ ਤੇ ਤੁਹਾਡੀਆਂ ਲੜਾਈਆਂ ਜਿਹੜੀਆਂ ਹੋਰ ਲੜ ਰਹੇ ਪਬਲਿਕ ਦੀਆਂ, ਸਾਨੂੰ ਇੱਕ ਵਕੀਲ ਦੀ ਫੀਸ ਨਹੀਂ ਪੂਰੀ ਹੁੰਦੀ। ਜਿਹੜਾ ਸ਼ਾਤਰ ਬੰਦਾ ਜਾਂ ਬੰਦੇ ਦੇ ਕੋਲ ਪੈਸੇ ਖੁੱਲ੍ਹੇ ਹੋਣੇ ਜਾਂ ਪੈਸੇ ਬੰਬੇ ਆਏ ਹੋਣੇ ਜਾਂ ਠੱਗੀ ਮਾਰੀ ਹੋ, ਉਹ ਬੰਦਾ ਚਾਰ ਵਕੀਲ ਕਰੂਗਾ, ਨਹੀਂ ਅਗਲਾ ਚਾਰ ਵਕੀਲ ਕਿੱਥੇ ਕਰੂਗਾ? ਤੇ ਜਿਵੇਂ ਗੱਲ ਦੱਸੀ ਇਹਨਾਂ ਨੇ, ਆਹ ਰਿਸੀਵਿੰਗ ਜਿਵੇਂ ਸਾਨੂੰ ਦਿਖਾਈ ਹੈ, ਦੇਖੋ ਘਰ ਵਾਲੀ ਅੱਸੀ ਲੱਖ ਰੁਪਏ ਦੇ ਰਿਸੀਵ ਕਰਦੀ ਹੈ, ਭੈਣ ਜਿਹੜੀ ਹੈਗੀ ਉਹ ਰਿਸੀਵ ਕਰਦੀ ਅੱਸੀ ਲੱਖ ਦੇ, ਉਹ ਉਲਟਾ ਨੋਟ ਵੀ ਲਿਖਦਾ ਵੀ ਜੇਕਰ ਇਹ ਤੋਂ ਵੱਧੀ ਜ਼ਮੀਨ ਨਿਕਲੀ ਜਾਂ ਮੇਰਾ ਬਿਜਲੀ ਕਨੈਕਸ਼ਨ ਹੈ ਉਹਦਾ ਮੈਂ ਅਲੱਗ ਪੈਸੇ ਲਵਾਂਗਾ। ਆ ਜਦੋਂ ਨੋਟ ਲਿਖ ਰਿਹਾ, ਸਾਰਾ ਕੁਝ ਕਰ ਰਿਹਾ, ਉਹ ਸਾਰੇ ਕਾਗਜ਼ ਬਾਬੂ ਜੀ ਨੇ ਇਕੱਲੇ ਇਕੱਲੇ ਸਾਨੂੰ ਦਿਖਾਏ ਹੈ। ਤੇ ਉੱਥੇ ਦਸ ਲੱਖ ਰੁਪਏ ਦਾ ਨੋਟਿਸ ਦਿੱਤਾ ਤੇ ਕੋਰਟ 'ਚ ਜਾ ਕੇ ਸਟੇਟਮੈਂਟ 'ਚ ਮੰਨ ਗਿਆ ਮੇਰੇ ਕੋਲ ਅੱਸੀ ਲੱਖ ਰੁਪਏ ਆਇਆ ਵਾ ਜੀ। ਪਹਿਲਾਂ ਤਾਂ ਇਹੀ ਡਿਫਰੈਂਟ ਹੈ। ਅੱਛਾ, ਜਿਹੜਾ ਬੰਦਾ ਕੋਰਟ 'ਚ ਮੰਨ ਜਾਂਦਾ ਤੇ ਲੀਗਲ ਨੋਟਿਸ ਦੇ ਰਿਹਾ ਦਸ ਲੱਖ ਦਾ, ਕੋਰਟ 'ਚ ਅੱਸੀ ਲੱਖ ਰੁਪਇਆ ਮੰਨ ਰਿਹਾ। ਪਹਿਲਾਂ ਸੱਤਰ ਲੱਖ ਦੀ ਠੱਗੀ ਜਿਹੜਾ ਬਿਆਨੇ 'ਚ ਮਾਰ ਰਿਹਾ, ਉਹ ਰਜਿਸਟਰੀ 'ਚ ਦੱਸੋ ਕੀ ਕਰੂਗਾ? ਤਾਂ ਜਿਹੜੀ ਮੁੱਢਲੀ ਪੇਮੈਂਟ 'ਚ ਤੇ ਜਾ ਕੇ ਉਹ ਹਾਈ ਕੋਰਟ ਗਿਆ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਗਿਆ। ਜਦੋਂ ਉਹਨੂੰ ਕਿਤੇ ਨਾ ਰਿਲੀਫ ਮਿਲੀ ਤਾਂ ਉਹਦੇ ਖਿਲਾਫ ਜਿਹੜੀ ਹੈ ਸਾਰੀ ਕਾਰਵਾਈ, ਉਹ ਅਰੈਸਟ ਰਿਹਾ, ਦੋ ਵਾਰੀ ਜੇਲ੍ਹ 'ਚ ਗਿਆ। ਤੇ ਹੁਣ ਆ ਕੇ ਆ ਕਹਿੰਦਾ ਜੀ ਮੇਰੀ ਇਹ ਜਿਹੜੀ ਹੈ ਕੰਡੈਮਡ ਪੈ ਗਈ ਪੁਲਿਸ ਦੇ ਖਿਲਾਫ ਜਾਂ ਕਿਸੇ ਦੇ ਖਿਲਾਫ। ਮਾਨਯੋਗ ਹਾਈ ਕੋਰਟ ਅਦਾਲਤ 'ਚ ਜਿਹੜਾ ਇਹ ਕੰਮ ਜਿਹੜਾ ਸੁਣਾਈ ਅਧੀਨ ਹੈ ਕੇਸ ਇਹ, ਜਦੋਂ ਵੀ ਬਾਬੂ ਜੀ ਦਾ ਪੱਖ ਸੁਣਿਆ ਜਾਊ, ਪੁਲਿਸ ਦਾ ਪੱਖ ਸੁਣਿਆ ਜਾਊਗਾ, ਆਪਣੀ ਰਿਪਲਾਈ ਆਪ ਦੇਣਗੇ, ਆਪਣਾ ਹਲਫੀਆ ਬਿਆਨ ਦਾਇਰ ਕਰਨਗੇ। ਜਿਹੜਾ ਬੰਦਾ ਸੱਚਾ ਪੱਕਾ ਹੋਊਗਾ, ਜੇ ਉਹ ਝੂਠਾ ਤਾਂ ਉਹਦੇ ਖਿਲਾਫ ਸੌ ਪਰਸੈਂਟ ਨਹੀਂ ਇੱਕ ਸੌ ਇੱਕ ਪਰਸੈਂਟ ਕਾਰਵਾਈ ਹੋਊਗੀ ਤੇ ਉਦੋਂ ਜਿਹੜੀ ਪੇਮੈਂਟ ਵੀ ਵਸੂਲੀ ਜਾਵੇਗੀ। ਜਾਂ ਅਸੀਂ ਕਹਿੰਦੇ ਵੀ ਜਿਹੜੀ ਪੇਮੈਂਟ ਦਾ ਬਿਆਨਾ ਹੋਇਆ ਸਾਡੀ ਉਹ ਰਜਿਸਟਰੀ ਸਿਰੇ ਚੜ੍ਹ ਜਾਏ। ਬਾਬੂ ਜੀ ਤਾਂ ਕਹਿੰਦਾ ਸਾਡੀ ਰਜਿਸਟਰੀ ਸਿਰੇ ਚੜ੍ਹਨੀ ਚਾਹੀਦੀ ਹੈ, ਚਾਹੇ ਅਦਾਲਤ ਪੈਸੇ ਜਮ੍ਹਾਂ ਕਰਾਵੇ, ਜਿਵੇਂ ਮਰਜ਼ੀ ਕੋਰਟ 'ਚ ਪੈਸਾ ਜਮ੍ਹਾਂ ਹੋਏ, ਸਾਡੀ ਰਜਿਸਟਰੀ ਹੋਣੀ ਚਾਹੀਦੀ ਹੈ, ਸਾਡਾ ਬਿਆਨਾ ਬਰਕਰਾਰ ਹੈ ਜਿੱਥੇ ਉਹ ਮੰਨ ਗਿਆ।
ਹੁਣ ਮਾਮਲਾ ਹੈ ਕਿ ਜਿਹੜੇ ਲੋਕ ਲਾਲਚ ਦੇ ਵਿੱਚ ਨੇ, ਕੱਲ੍ਹ ਵੀ ਉਹ ਮਾਮਲਾ ਆਇਆ, ਪਤਾ ਨਹੀਂ ਲੱਗਦਾ ਕਿ ਕਿਹਨੇ ਕਿਵੇਂ ਕਿਹਦੇ ਨਾਲ ਠੱਗੀ ਲਾ ਲਈ। ਇਹਦੇ ਬਾਰੇ ਕੀ ਕਹਿਣਾ ਕਿ ਲੋਕ ਜਿਹੜਾ ਹੈਗਾ ਪੰਜਾਬ ਦਾ ਇੱਕ ਕਲਚਰ ਸੀ, ਲੋਕ ਇਮਾਨ ਤੇ ਖੜਦੇ ਸੀ, ਇਮਾਨ ਲੋਕਾਂ ਦਾ ਜਿਹੜਾ ਡੁੱਲ ਗਿਆ, ਟੁੱਟ ਗਿਆ, ਉਹਦੇ ਬਾਰੇ ਕੀ ਕਹਿਣਾ?
ਹੁਣ ਗੱਲ ਇਹ ਹੈ ਵਿੱਚ ਹੈ ਉਹ ਜ਼ਮੀਨਾਂ ਮਹਿੰਗੀਆਂ। ਅੱਜ ਕੱਲ੍ਹ ਲੋਕ ਜਿਵੇਂ ਪਹਿਲਾਂ ਘਰ ਕੱਚੇ ਸੀ, ਲੋਕਾਂ ਦੇ ਜਿਹੜੇ ਦਿਲ ਦਿਮਾਗ ਸੀ ਉਹ ਪੂਰੇ ਪੱਕੇ ਸੀ, ਪਰ ਹੁਣ ਜੇ ਘਰ ਹਵੇਲੀਆਂ ਤਾਂ ਪੱਕੀਆਂ ਪਾ ਲਈਆਂ, ਪੈਲਸਾਂ ਬੜੇ ਬੜੇ ਮਹਿਲ ਬਣਾ ਲਏ, ਪਰ ਲੋਕ ਠੱਗੀ ਠੋਰੀ ਦੇ ਜ਼ਿਆਦਾ ਹੋ ਗਏ। ਚੌਵੀ ਘੰਟੇ 'ਚ ਅਮੀਰ ਬਣਨ ਵਾਸਤੇ ਇਹ ਕਰੋੜਾਂ ਰੁਪਏ ਦੀ, ਅਰਬਾਂ ਰੁਪਏ ਦੀ ਠੱਗੀਆਂ ਮਾਰਦੇ ਨੇ। ਸਾਡੋਂ ਨਹੀਂ, ਇਹ ਕਿਸਾਨ ਤੋਂ ਲੈ ਕੇ ਐਮ ਪੀ, ਐਮ ਐਲ ਏ, ਪ੍ਰਧਾਨ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਸਾਰੇ ਵਿੱਚ ਆ ਜਾਂਦੇ। ਤੇ ਜਿਹੜੇ ਪੋਲੀਟੀਕਲ ਸਾਡੇ ਸਿਆਸੀ ਲੋਕ ਹੈ, ਉਹ ਕਿਵੇਂ ਠੱਗੀ ਠੋਰੀਆਂ ਕਰਦੇ, ਕਿਵੇਂ ਸਾਰਾ ਕੁਝ ਕਰਦੇ। ਇਹ ਇੱਕ ਨੋਰਮਲ ਕਹਾਣੀ ਹੈ, ਇੱਕ ਕਿਸਾਨ ਨਾਲ ਠੱਗੀ ਹੋਣੀ ਜਾਂ ਕਿਸੇ ਤਰ੍ਹਾਂ, ਪਰ ਜਿਹੜਾ ਇਮਾਨ ਅੱਜ ਸੱਚਾ ਤਾਂ ਹੈ, ਕੋਰਟ 'ਚ ਨਿਆਂ ਇਨਸਾਫ ਲੈਣ ਵਾਸਤੇ ਅੱਜ ਮਹਿੰਗਾ ਵੀ ਹੈ ਤੇ ਲੇਟ ਵੀ ਬਹੁਤ ਹੋ ਜਾਂਦਾ ਹੈ। ਕੋਰਟਾਂ 'ਚ ਜਾ ਕੇ ਕੋਈ ਛੇਤੀ ਛੇਤੀ ਨਾ ਇਨਸਾਫ ਮਿਲਦਾ ਨਹੀਂ, ਪਰ ਬਹੁਤ ਲੇਟ ਮਿਲਦਾ।
ਖੁਮਰਾ ਸਾਹਿਬ, ਇਹ ਜਿਹੜੇ ਅ, ਮਸਲੇ ਨੇ ਇਹ ਰੋਜ਼ ਆ ਰਹੇ ਨੇ, ਲੋਕੀ ਆਪਣੇ ਕਾਗਜ਼ ਚੱਕੀ ਫਿਰਦੇ ਨੇ ਪੇਪਰ ਕਿ ਸਾਡੀ ਜ਼ਮੀਨ ਦੀ ਧੱਕੇਸ਼ਾਹੀ ਹੋ ਗਈ, ਧੋਖਾਧੜੀ ਹੋ ਗਈ। ਇਹਦੇ ਵਿੱਚ ਕਿਹਨੂੰ ਤੁਸੀਂ ਮੇਨ ਕਸੂਰਵਾਰ ਕਿਹਨੂੰ ਸਮਝਦੇ ਹੋ?
ਪਹਿਲਾਂ ਕਹਿੰਦੇ ਸੀ ਸਰਕਾਰਾਂ, ਸਾਡੀਆਂ ਸਰਕਾਰਾਂ ਨੂੰ ਚਾਹੀਦਾ ਮੁੱਢਲੀ ਹੇਠਲੀ ਇਕਾਈ ਦੇ, ਸਾਨੂੰ ਸੁਪਰੀਮ ਕੋਰਟ ਹਾਈ ਕੋਰਟ ਜਾਣਾ ਨਾ ਪਵੇ। ਸਾਡੇ ਤਹਿਸੀਲਦਾਰ ਬੈਠੇ ਹੈ, ਡੀਸੀ ਬੈਠੇ ਹੈ, ਏਡੀਸੀ ਬੈਠੇ ਹੈ, ਐਸਐਸਪੀ ਬੈਠੇ ਹੈ। ਇਹ ਕਿਸ ਵਾਸਤੇ ਬੈਠੇ ਨੇ? ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ। ਇਹ ਵਾਰਡ ਸੀ ਜਿਨ੍ਹਾਂ ਦੀ ਡਿਊਟੀ, ਐਸਡੀਐਮ ਦੀ ਡਿਊਟੀ ਐਸਡੀਐਮ ਵਾਲਾ ਕੰਮ ਕਰੇ, ਡੀਸੀ ਦੀ ਡਿਊਟੀ ਆਪਣੇ ਜ਼ਿਲ੍ਹੇ ਨੂੰ ਦੇਖੇ, ਐਸਐਸਪੀ ਦੀ ਡਿਊਟੀ ਹੈ ਉਹ ਜਿਹੜਾ ਕਾਨੂੰਨ ਵਿਵਸਥਾ ਨੂੰ ਜ਼ਿਲ੍ਹੇ ਦੀ ਨੂੰ ਦੇਖਣਾ। ਪਰ ਇਹ ਲੋਕ ਨਿਵੇਸਲੇ ਹੋ ਕੇ ਆਪਣੀ ਡਿਊਟੀਆਂ ਤੇ ਭੱਜ ਗਏ, ਜਿਸ ਕਰਕੇ ਸਾਨੂੰ ਕੋਰਟਾਂ 'ਚ ਕਚਹਿਰੀਆਂ 'ਚ ਧੱਕੇ ਖਾਣੇ ਪੈਂਦੇ। ਜਿਹੜੇ ਹਲਕੇ ਦੇ ਐਮਐਲਏ, ਐਮਪੀ ਹੈ, ਮੁੱਖ ਮੰਤਰੀ ਹੈ, ਉਹ ਕੁੰਭਕਰਨੀ ਨੀਂਦ ਸੁੱਤੇ ਪਏ ਨੇ ਵੀ ਸਾਡੇ ਰਾਜ 'ਚ ਹੋ ਕੀ ਰਿਹਾ। ਜਿਵੇਂ ਇੱਕ ਦੂਜੇ ਤੋਂ ਰੋਟੀ ਖੋਹ ਕੇ ਖਾਣ ਵਾਲੇ ਬਾਂਦਰਾਂ ਵਾਂਗੂ ਲੜ ਰਹੇ ਨੇ ਲੋਕ। ਜਿਹਦੇ ਕੋਲ ਪੈਸਾ ਹੈਗਾ ਉਹ ਕਿਵੇਂ ਬਟੋਰਨਾ, ਕਿਵੇਂ ਨਹੀਂ ਕਰਨਾ, ਉਹ ਫਰਜ਼ੀ ਬਿਆਨੇ ਬਣਾਉਣ, ਫਰਜ਼ੀ ਰਜਿਸਟਰੀਆਂ ਬਣਾਉਣ, ਨਾ ਕੋਈ ਮੁੜ ਕੇ ਪੁੱਛੇ ਨਾ ਵਾਸਤੇ। ਤੇ ਜਿਹੜਾ ਤਹਿਸੀਲਦਾਰ, ਜਿਹੜਾ ਕਾਨੂੰਗੋ, ਜਿਹੜਾ ਪਟਵਾਰੀ ਹੈ, ਕੋਈ ਵੀ ਕਿਤੇ ਗਲਤ ਕੰਮ ਕਰਦਾ, ਲੰਬੜਦਾਰ ਅਸੀਂ ਕਹਿੰਦੇ ਹਾਂ, ਜਿਹੜਾ ਗਲਤ ਆਇਡੈਂਟੀਫਾਈ ਕਰਦਾ, ਤਸਦੀਕ ਕਰਦਾ, ਹਲੇ ਤੇ ਮੁੱਢਲੀ ਜਿਹੜੀ ਬਿਆਨੇ ਦੀ ਰਕਮ ਹੈ ਉਹ ਮੁੱਢਲੀ ਰਕਮ ਹੈ, ਹਲੇ ਤਿੰਨ ਗੁਣਾ ਦਾ ਰਕਮ ਦੇਣੀ ਸੀ। ਉਹਦਾ ਇੱਕ ਪਹਿਲੀ ਮੁੱਢਲੀ ਇਕਾਈ 'ਚ ਮੁੱਢਲੀ ਉਸੇ 'ਚ ਜਿਹੜਾ ਠੱਗੀ ਮਾਰਨ ਦਾ ਬੰਦਾ ਸੁੱਚ ਗਿਆ, ਫਿਰ ਰਜਿਸਟਰੀ ਤੱਕ ਕਿੱਥੇ ਪਹੁੰਚੂਗਾ? ਤੇ ਮਹਿੰਗੀਆਂ ਜ਼ਮੀਨਾਂ ਹੋਣ ਕਰਕੇ ਖਾਸ ਕਰ ਜ਼ਿਲ੍ਹਾ ਮੋਹਾਲੀ 'ਚ ਇਹ ਠੱਗੀਆਂ ਠੋਰੀਆਂ ਹੋ ਰਹੀਆਂ।
ਸੋ ਇਹ ਸੀ ਪੱਖ ਸ਼ਾਮ ਸੁੰਦਰ ਵਧਵਾ ਦਾ। ਉਹਨਾਂ ਦਾ ਕਹਿਣਾ ਹੈ ਕਿ ਭਾਵੇਂ ਮਾਮਲਾ ਹਾਈ ਕੋਰਟ ਦੇ ਵਿੱਚ ਆ, ਹਾਈ ਕੋਰਟ ਨੇ ਕੁਝ ਮਾਮਲਿਆਂ ਤੇ ਸਟੇ ਵੀ ਦਿੱਤਾ ਹੋਇਆ ਤੇ ਪੁਲਿਸ ਤੇ ਕੰਟੈਂਪਟ ਦਾ ਕੇਸ ਵੀ ਚੱਲਦਾ, ਪਰ ਪੁਲਿਸ ਨੇ ਕੋਰਟ ਦੇ ਵਿੱਚ ਆਪਣਾ ਪੱਖ ਰੱਖਣਾ ਤੇ ਆਖਰ ਉਸ ਦੀ ਜਿੱਤ ਹੋ ਜਾਣੀ ਆ। ਸੋ ਦੇਖਦੇ ਹਾਂ ਇਸ ਮਾਮਲੇ ਤੇ ਓਮ ਪ੍ਰਕਾਸ਼ ਕੀ ਕਹਿੰਦੇ ਨੇ ਤੇ ਅਦਾਲਤ ਇਸ ਮਾਮਲੇ ਤੇ ਕੀ ਫੈਸਲਾ ਕਰੇਗੀ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸ ਐਸ ਨਗਰ, ਮੋਹਾਲੀ।